ਟੋਲ ਪਲਾਜ਼ਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਫ੍ਰੀ ਲੰਘਾਇਆ ਜਾ ਰਿਹਾ ਵਾ।
ਸਤਾਈ ਦੀ ਸਫਾਈ ਹੋ ਜਾਣੀ ਇਹਨਾਂ ਦੀ ਜੀ, ਇਹਨਾਂ ਦਾ ਨਾਂ ਥੇ ਨਹੀਂ ਰਹਿਣਾ ਜੀ ਜੋ ਇਹਨਾਂ ਨੇ ਕੀਤਾ। ਸਤਾਈ ਦੇ ਵਿੱਚ ਸਰਕਾਰ ਦਾ ਕਿਤੇ ਸੁਪਨਾ ਨਾ ਲੈਣ। ਭਗਵੰਤ ਮਾਨ ਤੇ ਫੜ ਫੜ ਅੰਦਰ ਦੇਈ ਜਾਂਦਾ ਜੀ। ਆ ਸ਼ੰਭੂ ਬਾਰਡਰ ਦੇ ਫੜ ਕੇ ਨੇ ਕਿਸਾਨ ਅੰਦਰ ਕਰਦੇ, ਹਰ ਥਾਂ ਤੇ ਜਿੱਥੇ ਕੋਈ ਮਾੜਾ ਜੀ ਗੱਲ ਤੇ ਕਿਸਾਨ ਥੋੜੇ ਅੰਦਰ ਫੜ ਕੇ ਅੰਦਰ ਦੇ ਦਿੰਦੇ ਆ।
ਸਰਕਾਰ ਭਾਵੇਂ ਪਿੱਛੇ ਕਾਂਗਰਸ ਦੀ ਰਹੀ ਆ, ਉਦੋਂ ਵੀ ਲੋਕਾਂ ਨੇ ਧਰਨੇ ਲਾਏ ਆ, ਪਰ ਆਹ ਸਰਕਾਰ ਜਿਹੜੀ ਆਈ ਆ ਇਹਨੇ ਹੋਰ ਬੇੜਾ ਗਰਕ ਕਰਤਾ।
ਆਹ ਵੇਖੋ ਡੀਐਸਪੀ ਭੁੱਲਰ ਆ, ਉਹਦੀ ਵੀਡੀਓ ਬਣਾ ਕੇ ਉਹਨੇ ਦਿੱਤੀ ਆ, ਉਹਨੂੰ ਉਹਨੂੰ ਫਸਾਇਆ ਵਾ, ਅਰਬਾਂ ਕਰੋੜਾਂ ਰੁਪਇਆ ਨਿਕਲਿਆ ਵਾ। ਵੇਖੋ ਕੀ ਸਰਕਾਰ ਦੀ ਮਿਲੀ ਭੁਗਤ ਬਗੈਰ ਅਰਬਾਂ ਕਰੋੜਾਂ ਰੁਪਇਆ ਕਮਾ ਸਕਦਾ ਉਹ। ਜੇ ਕਿ DAP ਦੁਕਾਨ ਤੇ ਲੈਣ ਜਾਂਦੇ ਆ ਤੇ ਉਹ ਸਾਨੂੰ ਪੰਦਰਾਂ ਸੌ ਦੀ ਜਗ੍ਹਾ ਤੇ ਤਿੰਨ ਤਿੰਨ ਹਜ਼ਾਰ ਰੁਪਇਆ ਵਸੂਲਦੇ ਆ। ਇਹ ਜਿਹੜੀ ਖਾਦ ਆ ਇਹ ਸਾਰੇ ਰੈਕ ਜਿਹੜੇ ਆ ਤਰਨਤਾਰਨ ਵਿੱਚ ਇਲੈਕਸ਼ਨ ਚੱਲਣ ਡੇ ਆ, ਉਧਰ ਭੇਜੀ ਜਾਣ ਡਿਆ ਤੇ ਇੱਧਰ ਦੇ ਇਹਨਾਂ ਨੇ ਬ੍ਰੇਕ ਡਾਊਨ ਕਰਤੀ ਆ।
ਤੁਸੀਂ ਗੱਲ ਕੀਤੀ ਵੀ ਬਲੈਕ ਹੋ ਰਹੀ ਹੈ, ਅਸੀਂ ਦੇਖਿਆ ਹਲਕਾ ਅਜਨਾਲੇ ਦੇ ਐਮਐਲਏ ਨੇ ਇੱਕ ਵੀਡੀਓ ਪਾਈ ਸੀ ਜਾ ਕੇ ਦੁਕਾਨਦਾਰਾਂ ਨੂੰ ਜਾ ਕੇ ਦੁਕਾਨਾਂ 'ਚ ਕੱਲੀ ਕੱਲੀ ਦੁਕਾਨ ਕਿਹਾ ਸੀ ਭਾਈ ਕਿਸਾਨਾਂ ਦੇ ਅੱਗੇ ਬੜੀ ਮਾਰ ਵੱਜੀ ਆ, ਹੜ੍ਹਾਂ ਦੀ ਮਾਰ ਵੱਜੀ ਆ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਖਾਦ ਜਿਹੜੀ ਆ ਬਲੈਕ ਨਾ ਕਰੋ ਤੇ ਤੁਹਾਡੀ ਤੇ ਵੱਡੀ ਕਾਰਵਾਈ ਹੋਊਗੀ।
ਧਾਰੀਵਾਲ ਐਮਐਲਏ ਆ, ਉਹ ਐਕਸ਼ਨ ਕਰੇ ਵੀ ਜਿਹੜੇ ਇੱਕ ਦੋ ਕਾਂ ਮਾਰ ਕੇ ਟੰਗੇ, ਪਰ ਧਾਰੀਵਾਲ ਐਵੇਂ ਦੁਕਾਨਾਂ ਦੇ ਚੱਕਰ ਕੱਢ ਰਿਹਾ, ਇਹ ਸਿਰਫ ਤਮਾਸ਼ਾ ਵਾ।
ਇਹ ਸਰਕਾਰ ਨੇ ਬਹੁਤ ਜ਼ਿਆਦਾ ਹੀ ਧੱਕਾ ਕਰ ਦਿੱਤਾ ਵਾ, ਜ਼ਿਆਦਾ ਭ੍ਰਿਸ਼ਟਾਚਾਰੀ ਲੈਂਦੀ ਆ। ਜਿਹੜਾ ਅੱਗੇ ਕੋਈ ਪੰਜ ਸੌ ਰੁਪਏ 'ਚ ਕੰਮ ਹੁੰਦਾ ਉਹ ਦੋ ਹਜ਼ਾਰ ਰੁਪਇਆ ਲੈ ਕੇ ਵੀ ਕੋਈ ਕੰਮ ਨਹੀਂ ਕਰਨ ਡਿਆ। ਵੀ ਡੀਸੀ ਦਫ਼ਤਰੋਂ ਸਾਨੂੰ ਫੋਨ ਆ ਗਿਆ ਵੀ ਇੱਕ ਲੱਖ ਰੁਪਇਆ ਸਾਨੂੰ ਦੀਵਾਲੀ ਭੇਜੋ, ਤੇ ਸੈਕਟਰੀਆਂ ਨੇ ਇਕੱਠੇ ਕਰਕੇ ਪੈਸੇ ਦੇ ਦੀਵਾਲੀ ਲੱਖ ਰੁਪਇਆ ਭੇਜੀ, ਤੇ ਸੈਕਟਰੀਆਂ ਨੂੰ ਕਿਹਾ ਗਿਆ ਦੂਜੇ ਉੱਚ ਅਧਿਕਾਰੀਆਂ ਵੀ ਕੋਈ ਨਹੀਂ ਲਿਆਓ, ਤੁਹਾਨੂੰ ਚੱਕਰ ਸਾਈਨ ਕਰਦੇ, ਤੁਸੀਂ ਡਬਲ ਪੈਸੇ ਕਮਾ ਲਓ ਇੱਧਰੋਂ। ਉਹ ਡਬਲ ਕਮਾਈ ਤਾਂ ਉਹਨਾਂ ਕਰਨੀ ਕਰਨੀ ਜਦੋਂ ਉਹਨਾਂ ਕੋਲ ਲੱਖ ਰੁਪਇਆ ਦੀਵਾਲੀ ਦਾ ਲੈ ਲਿਆ ਇਹਨਾਂ ਨੇ। ਇਹ ਲੱਖ ਲੱਖ ਰੁਪਇਆ ਦੀਵਾਲੀ ਲੈਣ ਡਿਆ ਡੀਸੀ ਦਫ਼ਤਰੇ ਬਹਿ ਗਏ, ਤੇ ਇਹਨਾਂ ਸਾਡਾ ਕੀ ਸੋਚਣਾ। ਇਹ ਸੌ 'ਚੋਂ ਇੱਕ ਬੰਦਾ ਫੜ ਲੈਂਦੇ ਆ, ਨੜਿਨਵੇਂ ਇਹਨਾਂ ਦੇ ਵਿੱਚ ਤੁਸੀਂ ਮੌਜਾਂ ਕਰੋ। ਇੱਕ ਦਿਨ ਅਸੀਂ ਗਏ ਉੱਥੇ ਥਾਣੇ, ਉਹ ਕਹਿੰਦੇ ਵੀ ਅਸੀਂ ਤਿੰਨ ਚਾਰ ਐਫ ਆਈ ਆਰ ਕਰਦੀਆਂ, ਬਾਕੀ ਭਲਕੇ ਕਰਾਂਗੇ। ਮੈਂ ਥੱਕ ਗਿਆ ਵਾਂ। ਬੰਦਾ ਪਿੱਛੋਂ ਨੱਬੇ ਨੱਬੇ ਹਜ਼ਾਰ ਰੁਪਇਆ ਤਨਖਾਹ ਲੈਣ ਡਿਆ, ਥੱਕ ਕੇ ਕਦ ਨਾ ਗਏ ਆ। ਕਹਿਣ ਦਾ ਮਤਲਬ ਵੀ ਜਿਹਨੇ ਪੰਜ ਸੌ ਰੁਪਇਆ ਦੇਤਾ ਉਹਦੀ ਐਫ ਆਈ ਆਰ ਕਰ ਦੇਣੀ ਆ, ਦੂਜੇ ਨੂੰ ਲਾਈਨ ਚ ਲਾ ਦਿੰਦੇ ਆ। ਇਹ ਬਦਲਾਅ ਵਾਲੀ ਬਦਲਾਅ ਦੇ ਨਾਂ ਦੇ ਲੋਕਾਂ ਨਾਲ ਫੇਰ ਠੱਗੀ ਹੋਈ ਆ ਜੀ। ਇਹ ਦਿੱਲੀ ਵਾਲੇ ਆ ਕੇ ਸਾਡੇ ਦੇ ਉੱਤੇ ਰਾਜ ਕਰਨ ਡਏ ਆ। ਜੋ ਦਿੱਲੀ ਵਾਲੇ ਕੇਜਰੀਵਾਲ ਕਹਿੰਦਾ ਉਹਨਾਂ ਭਗਵੰਤ ਮਾਨ ਚੱਲਣ ਡਿਆ ਵਾ।
ਇਹ ਤੇ DAP ਪ੍ਰੋਵਾਈਡ ਨਹੀਂ ਕਰਦਾ। ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਤਰਨਤਾਰਨ ਜਿਮਨੀ ਇਲੈਕਸ਼ਨ ਹੋਣ ਕਰਕੇ ਸਾਰੀ ਜਿਹੜੀ ਆ ਆਪਣੀ ਖਾਦ DAP ਉਹ ਉਧਰ ਭੇਜੀ ਜਾ ਰਹੀ ਹੈ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕੱਥੂ ਨੰਗਲ ਟੋਲ ਪਲਾਜ਼ੇ ਦੀਆਂ। ਤੁਸੀਂ ਇੱਕ ਵਾਰੀ ਤਸਵੀਰਾਂ ਵਿੱਚ ਵੇਖ ਸਕਦੇ ਹੋ ਭਾਰਤੀ ਕਿਸਾਨ ਉਗਰਾਹਾਂ ਵੱਲੋਂ ਅੱਜ ਇੱਥੇ ਜਿਹੜਾ ਟੋਲ ਪਲਾਜ਼ਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਫ੍ਰੀ ਲੰਘਾਇਆ ਜਾ ਰਿਹਾ ਵਾ ਅਤੇ ਭਾਰਤੀ ਕਿਸਾਨ ਉਗਰਾਹਾਂ ਦੇ ਆਗੂ ਜਿਹੜੇ ਕਿਸਾਨ ਨੇ ਤੁਸੀਂ ਦੇਖ ਸਕਦੇ ਹੋ ਆਪਣੇ ਝੰਡਿਆਂ ਦੇ ਨਾਲ ਲੋਕਾਂ ਨੂੰ ਫ੍ਰੀ ਲੰਘਾ ਰਹੇ ਨੇ। ਤਸਵੀਰਾਂ ਤੁਸੀਂ ਲਗਾਤਾਰ ਤੁਹਾਨੂੰ ਬੋਲੇ ਸੋ ਨਿਹਾਲ ਦੇ ਨਾਅਰੇ ਲਾਏ ਜਾ ਰਹੇ ਨੇ। ਤੁਸੀਂ ਦੇਖਿਆ ਲੋਕਾਂ ਦੇ ਵਿੱਚ ਵੀ ਕਾਫੀ ਖੁਸ਼ੀ ਦੀ ਲਹਿਰ ਆ। ਦੂਸਰੇ ਬੰਨੇ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਜਿਹੜੇ ਆਗੂ ਨੇ ਧਰਨਾ ਪ੍ਰਦਰਸ਼ਨ ਕਰਕੇ ਬੈਠੇ ਨੇ ਅਤੇ ਇੱਥੋਂ ਦਾ ਜਿਹੜਾ ਟੋਲ ਪਲਾਜ਼ਾ ਵਾ ਬਿਲਕੁਲ ਜਿਹੜਾ ਜਾਮ ਕੀਤਾ ਹੋਇਆ ਵਾ।
ਇਹਨਾਂ ਦੀਆਂ ਮੰਗਾਂ ਨੇ ਕੁਝ ਲੈ ਕੇ, ਉਹਨੂੰ ਲੈ ਕੇ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਲਗਾਇਆ ਜਾ ਰਿਹਾ। ਤਸਵੀਰਾਂ ਅਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਆਪਣੇ ਕੈਮਰੇ ਰਾਹੀਂ ਜਿਹੜੀਆਂ ਸਾਂਝੀ ਕਰ ਰਹੇ ਹਾਂ। ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ। ਇਸ ਵੇਲੇ ਲੋਕ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਇਹ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਵਾ ਭਾਰਤੀ ਕਿਸਾਨ ਉਗਰਾਹਾਂ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਬੇਨਤੀ ਇਹ ਆ ਵੀ ਪੰਜਾਬ ਲੈਵਲ ਤੇ ਕਿਸਾਨਾਂ ਦੀ ਜਿੰਨੀ ਖੱਜਲ ਖਰਾਬੀ ਹੋਣ ਰਹੀ ਆ ਨਾ, ਹੱਦੋਂ ਪਰੇ ਹੋ ਰਹੀ ਹੈ। ਨਾ ਯੂਰੀਆ ਮਿਲਦੀ ਆ, ਨਾ ਡਾਇਆ ਮਿਲਦੀ ਆ। ਕਿਸਾਨਾਂ ਦੀ ਜੇ ਕਿਤੇ ਅੱਗ ਲਾਉਣ ਡੈ ਪੈਂਦੇ ਤਾਂ ਆ ਕੇ ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ, ਐਸਐਸਪੀ ਆ ਕੇ ਧੱਕਾ ਕਰਦੇ ਆ। ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਇਹਨਾਂ ਨੂੰ ਖਾਦ ਦਾ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਪੰਜਾਬ ਸਰਕਾਰ ਹੁਣ ਜਿਮਨੀ ਚੋਣ 'ਚ ਬੜੀ ਦਵਾਈ ਪਾਉਂਦੀ ਵੀ ਕਿਸਾਨਾਂ ਦਾ ਬੜਾ ਹੀ ਭਲਾ ਕਰਨ ਦੇ ਆ। ਆਹ ਕਿਸਾਨ ਕਿਉਂ ਬਹਿੰਦੇ ਇੱਥੇ ਆ ਕੇ ਜੇ ਭਲਾ ਕਰਦੇ ਆ? ਇਹਨਾਂ ਨੂੰ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਣੀ ਚਾਹੀਦੀ ਹੈ।
ਅਸੀਂ ਦੇਖਿਆ ਜਿਵੇਂ ਅੱਜ ਟੋਲ ਪਲਾਜ਼ਾ ਬੰਦ ਬੰਦ ਕੀਤਾ ਗਿਆ ਵਾ, ਅਸੀਂ ਦੇਖਿਆ ਲੋਕ ਲੰਘ ਰਹੇ ਨੇ ਖਾਸ ਕਰਕੇ, ਤੇ ਜਿਹੜੇ ਕਿਸਾਨ ਆਗੂ ਨੇ ਆਪਣੇ ਝੰਡੇ ਦੇ ਕੇ ਲੋਕਾਂ ਨੂੰ ਲੰਘਾ ਰਹੇ ਨੇ। ਅਸੀਂ ਦੇਖਿਆ ਲੋਕਾਂ ਦੇ ਚਿਹਰੇ ਖੁਸ਼ੀ ਵੀ ਇਸ ਚੀਜ਼ ਨੂੰ ਲੈ ਕੇ ਵੀ ਆਹ ਟੋਲ ਪਲਾਜ਼ਾ ਜਿਹੜਾ ਬਿਲਕੁਲ ਬੰਦ ਆ। ਕੀ ਕਹਿਣਾ ਚਾਹੋਗੇ?
ਲੋਕ ਵਿਚਾਰੇ ਪਰੇ ਟੂਲ ਪਲਾਜ਼ੇ ਵਾਲੇ ਵੀ ਤੰਗ ਕਰਦੇ ਭਾਜੀ। ਟੂਲ ਪਲਾਜ਼ੇ ਵਾਲੀਆਂ ਗੱਡੀ ਉਹ ਆਉਂਦੀਆਂ ਰੇਤਾ ਬਜਰੀ ਵਾਲੀਆਂ। ਮੈਂ ਖੁਦ ਪ੍ਰਧਾਨ ਆ ਟਿੱਪਰ ਯੂਨੀਅਨ ਦਾ, ਤੇ ਇਹ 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 ਵਿਚਾਰਿਆਂ ਕੋਲ ਦੋ ਸੌ ਦੋ ਸੌ ਰੁਪਏ ਓਵਰਲੋਡ ਦਾ ਲੈ ਲੈਂਦੇ, ਬਿਨਾਂ ਵਜ੍ਹਾ ਲੈ ਲੈਂਦੇ ਆ। ਲੋਕਾਂ ਤੇ ਖੁਸ਼ੀ ਹੋਣੀ ਆ, ਇਹ ਬੰਦ ਹੋਣੇ ਚਾਹੀਦੇ ਆ। ਟੂਲ ਪਲਾਜ਼ੇ ਵੀ ਬੰਦ ਬਿਨਾਂ ਵਜ੍ਹਾ। ਰੋਡ ਜਾ ਕੇ ਵੇਖੋ, ਰੋਡਾਂ ਦੇ ਪਿੰਡਾਂ ਦੇ ਵਿੱਚ ਵੇਖੋ ਕੀ ਹਾਲਾਤ ਆ ਰੋਡ ਦਾ। ਆਹ ਮੇਨ ਰੋਡ ਹੈ, ਰੋਡ ਲੰਘਣ ਜੇ ਤੁਸੀਂ ਜਾਂਦੇ ਜੇ, ਸੜਕਾਂ ਥਾਂ ਥਾਂ ਟੁੱਟੀਆਂ। ਸਰਕਾਰ ਨੂੰ ਇਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ।
ਬਿਲਕੁਲ ਜੀ, ਠੀਕ ਹੈ, ਧੰਨਵਾਦ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਉਹਨਾਂ ਕਿਹਾ ਵੀ ਸਰਕਾਰ ਨੂੰ ਜਿਹੜੀਆਂ ਮੰਗਾਂ ਦਾ ਧਿਆਨ ਦੇਣਾ ਚਾਹੀਦਾ ਵਾ ਜਿਹੜੇ ਕਿਸਾਨਾਂ ਦੀਆਂ। ਅੱਜ ਕਿਸਾਨ ਆਗੂ ਜਿਹੜੇ ਨੇ ਵੱਡੀ ਤਾਦਾਦ ਵਿੱਚ ਜਿਹੜੇ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ, ਤੁਸੀਂ ਦੇਖਿਆ ਲਗਾਤਾਰ ਤੁਹਾਨੂੰ ਜਿਹੜੇ ਆ ਕਿ ਕੱਥੂ ਨੰਗਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਸਾਂਝੀ ਕਰ ਰਹੇ ਆ। ਕਿਸਾਨ ਆਗੂ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਪ੍ਰਧਾਨ ਸਾਹਿਬ, ਅੱਜ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਟੋਲ ਪਲਾਜ਼ਾ ਬੰਦ ਕੀਤਾ, ਕੀ ਮੰਗਾਂ ਕੀ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਜੀ, ਸਾਨੂੰ ਸਭ ਤੋਂ ਪਹਿਲਾਂ ਸਾਡੀ ਸਭ ਤੋਂ ਵੱਡੀ ਮੰਗ ਆ ਵੀ ਸਾਨੂੰ ਜਿਹੜੀ DAP ਖਾਦ ਆ ਉਹਦੀ ਬਹੁਤ ਜ਼ਿਆਦਾ ਕਿੱਲਤ ਆ। ਇਹ ਪ੍ਰਸ਼ਾਸਨ ਨੇ ਕੀ ਕੀਤਾ ਵੀ ਸਾਡੇ ਸਾਲ ਸਾਲ ਛੇ ਛੇ ਮਹੀਨੇ ਸਿਆੜੀਆਂ ਸਾਨੂੰ ਖਾਦ ਨਹੀਂ ਦੇਣ ਦੇ DAP. ਉਧਰੋਂ ਅਸੀਂ ਕਣਕਾਂ ਦੀ ਬਿਜਾਈ ਸ਼ੁਰੂ ਕਰਨੀ ਆ, ਉਧਰ ਸਾਨੂੰ DAP ਨਹੀਂ ਮਿਲਦੀ। ਜੇ ਕਿ DAP ਦੁਕਾਨ ਤੇ ਲੈਣ ਜਾਂਦੇ ਆ ਤੇ ਉਹ ਸਾਨੂੰ ਪੰਦਰਾਂ ਸੌ ਦੀ ਜਗ੍ਹਾ ਤੇ ਤਿੰਨ ਤਿੰਨ ਹਜ਼ਾਰ ਰੁਪਇਆ ਵਸੂਲਦੇ ਆਂਦੇ, ਇੱਕ ਨਾਲ ਪਟਾਸ ਦੀ ਬੋਰੀ ਲਓ ਤੇ ਇੱਕ ਨਾਲ ਡਾਇਆ ਦੀ ਬੋਰੀ ਲਓ ਤੇ ਫਿਰ ਕਿਸਾਨ ਨੂੰ ਖਾਦ ਮਿਲਦੀ। ਦੱਸੋ, ਪੰਦਰਾਂ ਸੌ ਦੀ ਕਿਸਾਨ ਕੋ ਬੋਰੀ ਲਈ ਨਹੀਂ ਜਾਣ ਡਈ ਤੇ ਤਿੰਨ ਹਜ਼ਾਰ ਦੀ ਬੋਰੀ ਕਿਤਨਾ ਖਰੀਦ ਲੂਗਾ? ਸਾਨੂੰ ਇਹ ਸਰਕਾਰਾਂ ਦੀ ਬਹੁਤ ਜ਼ਿਆਦਾ ਨਲਾਇਕੀ ਆ ਜਿਹੜੀ ਸਾਨੂੰ DAP ਜਾਣ ਬੁੱਝ ਕੇ ਖਾਦ ਨਹੀਂ ਦੇਣ ਡਈ, ਨਾ ਸਾਨੂੰ ਯੂਰੀਆ ਖਾਦ ਦੇਣ ਡਈ ਆ। ਇਹ ਇਹਨਾਂ ਦੀ ਨਲਾਇਕੀ ਆ। ਇਹ ਅਸੀਂ ਸਾਡੇ ਹੁਣ ਸਾਰੇ ਆਗੂ ਜਿਹੜੇ ਦੱਸਣ ਡਏ ਆ ਸਾਨੂੰ, ਸੀਨੀਅਰ ਆਗੂ ਵੀ ਦੱਸਣ ਡਏ ਆ ਵੀ ਇਹ ਜਿਹੜੀ ਖਾਦ ਆ ਇਹ ਸਾਰੇ ਰੈਕ ਜਿਹੜੇ ਆ ਤਰਨਤਾਰਨ ਵਿੱਚ ਇਲੈਕਸ਼ਨ ਚੱਲਣ ਡੇ ਆ, ਉਧਰ ਭੇਜੀ ਜਾਣ ਡਿਆ ਤੇ ਇੱਧਰ ਦੇ ਇਹਨਾਂ ਨੇ ਬ੍ਰੇਕ ਡਾਊਨ ਕਰਤੀ ਆ। ਅਜਨਾਲੇ 'ਚ ਹੜ੍ਹ ਪੀੜਤ ਸਾਰੇ ਕਿਸਾਨ ਬਹੁਤ ਪਰੇਸ਼ਾਨ ਆ ਖਾਦ ਤੋਂ, ਕਿਉਂਕਿ ਉਹਨਾਂ ਦਾ ਅੱਗੇ ਬੜਾ ਨੁਕਸਾਨ ਹੋ ਚੁੱਕਾ ਵਾ। ਉਹਦੇ ਇੱਕ ਬੋਰੀ ਖਰੀਦਣ ਚ ਉਹਨਾਂ ਕੋਲ ਪੈਸੇ ਨਹੀਂ ਹੈਗੇ ਤੇ।
ਖਰੀਦਣ ਲਈ ਪੈਸੇ ਕਿੱਥੋਂ ਲਿਆਉਣਗੇ? ਇਹ ਕਰਕੇ ਕਿਸਾਨਾਂ ਦੀ ਬੜੀ ਵੱਡੀ ਲੁੱਟ ਹੋਣ ਡਈ ਆ। ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਜਿਹੜੀ DAP ਖਾਦ ਸਾਨੂੰ ਮੁਹੱਈਆ ਕਰਾਈ ਜਾਵੇ, ਸਾਨੂੰ ਯੂਰੀਆ ਖਾਦ ਦਿੱਤੀ ਜਾਵੇ, ਸਾਨੂੰ ਨਾ ਪਰੇਸ਼ਾਨ ਕੀਤਾ ਜਾਵੇ, ਸਾਨੂੰ ਕੋਈ ਹੋਰ ਵੱਡਾ ਸੰਘਰਸ਼ ਨਾ ਕਰਨਾ ਪਵੇ ਤੇ ਸਾਡੀ ਜਿਹੜੀ ਗੱਲ ਹੈ ਸੁਣੀ ਜਾਵੇ।
ਕੀ ਲੱਗਦਾ ਨਹੀਂ ਇਹ ਖਾਸ ਕਰਕੇ ਜਿਹੜਾ ਅਜਨਾਲਾ ਅਰਦਾਸ ਏਰੀਆ ਵਾ, ਮਾਝੇ ਦੇ ਇਸ ਇਲਾਕੇ ਦੀ ਗੱਲ ਕਰੀਏ, ਅੱਗੇ ਹੜ੍ਹ ਪੀੜਤ ਇਲਾਕਾ ਵਾ, ਅੱਗੇ ਇੱਕ ਬੜੀ ਵੱਡੀ ਮਾਰ ਵੱਜੀ ਆ, ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਜ਼ਮੀਨਾਂ ਬਰਬਾਦ ਹੋ ਗਈਆਂ ਨੇ, ਜੇਕਰ ਹੁਣ ਵਾਹੀ ਜੋਗੀਆਂ ਜ਼ਮੀਨਾਂ ਕੀਤੀਆਂ ਕੀਤੀਆਂ ਨੇ ਤੇ ਹੁਣ ਖਾਦ ਦੀ ਬੜੀ ਵੱਡੀ ਕਿੱਲਤ ਆ ਰਹੀ ਆ।
ਉਹ ਜੀ ਅੱਗੇ ਜਿਹੜੀ ਵਾਹੀ ਜੋਤ ਆ, ਉਹ ਵੀ ਆਪਣੇ ਆਪਣੇ ਉਗਰਾਹਾਂ ਜਥੇਬੰਦੀ ਨੇ ਜਾ ਕੇ ਆਪਣਾ ਸੌ ਟਰੈਕਟਰ ਖੜ ਕੇ ਉੱਥੇ ਆਪਣੇ ਕੋਲੋਂ ਡੀਜ਼ਲ ਬਾਲ ਕੇ ਉਹਨਾਂ ਨੂੰ ਪੱਧਰੀ ਕਰਕੇ ਦੇਣ ਦੀ ਉਹਨਾਂ ਨੇ ਸ਼ਰਤ ਰੱਖੀ ਸੀ ਤੇ ਉਹਨਾਂ ਪੱਧਰੀ ਕਰਕੇ ਦੇਣ ਡਿਆ, ਕੰਪਿਊਟਰ ਕਰਾਹ ਤੱਕ ਫੇਰ ਕੇ ਦੇਣ ਡਿਆ। ਸਰਕਾਰਾਂ ਨੇ ਕੁਝ ਨਹੀਂ ਉੱਥੇ ਜਾ ਕੇ ਕੀਤਾ। ਸਰਕਾਰਾਂ ਨੇ ਸਿਰਫ ਆਪਣੀਆਂ ਫੋਟੋਆਂ ਲਵਾਈਆਂ ਤੇ ਆਪਣੀਆਂ ਵੀਡੀਓ ਬਣਾਈਆਂ ਵੀ ਅਸੀਂ ਇੱਥੇ ਉਹ ਦੇਤਾ। ਅਜੇ ਤੱਕ ਕਿਸੇ ਨੂੰ ਉੱਥੇ ਅਜਨਾਲੇ ਏਰੀਏ 'ਚ ਕਿਸੇ ਨੂੰ ਉੱਥੇ ਮੁਆਵਜ਼ਾ ਨਹੀਂ ਦਿੱਤਾ ਗਿਆ। ਰਹਿੰਦੀ ਖੁੰਦੀ ਉਹ ਖਾਦ ਨਹੀਂ ਦੇਣ ਡੇ। ਉਹ ਸਾਡੇ ਏਰੀਏ 'ਚ ਵੀ ਨਹੀਂ ਦੇਣ ਡੇ, ਇੱਥੇ ਵੇਰਕੇ ਏਰੀਏ 'ਚ ਵੀ ਨਹੀਂ ਦੇਣ ਡੇ, ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ ਦੇਣ ਡੇ ਤੇ ਅਜਨਾਲੇ ਜ਼ਿਲ੍ਹੇ 'ਚ ਵੀ ਨਹੀਂ ਦੇਣ ਡੇ। ਖਾਦ ਦੀ ਬਹੁਤ ਜ਼ਿਆਦਾ ਕਿੱਲਤ ਆ, ਖਾਦ ਖੋਣੋਂ ਅਸੀਂ ਬਹੁਤ ਪਰੇਸ਼ਾਨ ਆ। ਜੇ ਸਾਨੂੰ ਖਾਦ ਨਾ ਇਹਨਾਂ ਨੇ ਸਾਨੂੰ ਦੋ ਚਾਰ ਦਿਨ ਵਿੱਚ ਨਾ ਸਾਡੇ ਰੈਕ ਲਾਏ, ਨਾ ਸਾਨੂੰ ਸੋਸਾਇਟੀਆਂ 'ਚ ਖਾਦ ਦਿੱਤੀ, ਨਾ ਦੁਕਾਨਾਂ ਤੇ ਖਾਦ ਭੇਜੀ, ਅਸੀਂ ਕੋਈ ਨਾ ਕੋਈ ਹੋਰ ਵੱਡਾ ਸੰਘਰਸ਼ ਇਹਦੀ ਕੋਈ ਤਿਆਰੀ ਕਰਾਂਗੇ।
ਮੈਨੂੰ ਇਹ ਸਭ ਜਿਵੇਂ ਦੱਸ ਰਹੇ ਹੋ ਵੀ ਜਿਮਨੀ ਚੋਣ ਹੋ ਰਹੀ ਆ ਤਰਨਤਾਰਨ ਸਾਹਿਬ ਵਿੱਚ, ਕੀ ਲੱਗਦਾ ਵੀ ਜਿਵੇਂ ਉੱਥੇ ਜ਼ੋਰ ਲੱਗਾ ਪਿਆ ਵਾ ਸਾਰੀਆਂ ਪਾਰਟੀਆਂ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਵੀ ਸਾਡੀ ਸਰਕਾਰ ਤੇ ਜਿਹੜਾ ਐਮਐਲਏ ਸਾਡਾ ਬਣੂਗਾ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀਆਂ ਪਾਰਟੀਆਂ ਲੈ ਕੇ?
ਵੇਖੋ ਜੀ, ਆਮ ਆਦਮੀ ਪਾਰਟੀ ਦੀ ਚਲੋ ਹੁਣ ਮੌਜੂਦਾ ਸਰਕਾਰ ਆ, ਇਹਨੇ ਹੁਣ ਸਾਰਾ ਕੁਝ ਉੱਥੇ ਕਹਿਣਾ ਵੀ ਅਸੀਂ ਆਹ ਵੀ ਦੇ ਦਿੰਦੇ, ਅਸੀਂ ਆਹ ਵੀ ਦੇ ਦਿੰਦੇ ਆ। ਪਰ ਜਦੋਂ ਦੀ ਇਹ ਆਮ ਪਾਰਟੀ ਸਰਕਾਰ ਆਈ ਆ, ਇਹ ਇਹਨੇ ਭਗਵੰਤ ਮਾਨ ਨੇ ਕਿਹਾ ਵੀ ਕੋਈ ਵੀ ਕਿਸਾਨ ਸੜਕਾਂ ਤੇ ਨਹੀਂ ਬੈਠੂਗਾ, ਕੋਈ ਵੀ ਸੰਘਰਸ਼ ਧਰਨਾ ਨਹੀਂ ਕਿਸੇ ਨੂੰ ਲਾਉਣਾ ਪਊਗਾ, ਹਰ ਇੱਕ ਦੀ ਅਸੀਂ ਮੰਗ ਪੂਰੀ ਕਰਾਂਗੇ। ਇਹਨਾਂ ਪਰ ਸਾਰੀਆਂ ਸਰਕਾਰਾਂ ਨਾਲੋਂ ਇਹਨਾਂ ਨੇ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਵਾ। ਇਹ ਸਰਕਾਰ ਨੇ ਬਹੁਤ ਜ਼ਿਆਦਾ ਹੀ ਧੱਕਾ ਕਰ ਦਿੱਤਾ ਵਾ, ਜ਼ਿਆਦਾ ਭ੍ਰਿਸ਼ਟਾਚਾਰੀ ਲੈਂਦੀ ਆ। ਜਿਹੜਾ ਅੱਗੇ ਕੋਈ ਪੰਜ ਸੌ ਰੁਪਏ 'ਚ ਕੰਮ ਹੁੰਦਾ ਸੀ, ਉਹ ਦੋ ਹਜ਼ਾਰ ਰੁਪਇਆ ਲੈ ਕੇ ਵੀ ਕੋਈ ਕੰਮ ਨਹੀਂ ਕਰਨ ਡਿਆ। ਇਹ ਕਰਕੇ ਸਾਰੀਆਂ ਗੱਲਾਂ ਹੀ ਆ ਜੀ ਵੀ ਅਸੀਂ ਵਧੀਆ ਕਰਾਂਗੇ, ਇਦਾਂ ਕਰਾਂਗੇ। ਸਾਨੂੰ ਤਾਂ ਲੱਗਦਾ ਵਾ ਵੀ ਇਹ ਆਮ ਪਾਰਟੀ ਸਰਕਾਰ ਨਹੀਂ ਹੋਣੀ ਚਾਹੀਦੀ, ਇਹਨੂੰ ਨਹੀਂ ਬਣਾਉਣਾ ਚਾਹੀਦਾ ਤੇ ਬਿਲਕੁਲ ਇਹ ਨਿਕੰਮੀ ਸਰਕਾਰ ਨਿਕਲੀ ਆ। ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ ਆਪਣੇ ਪੰਜਾਬ ਦਾ, ਬਹੁਤ ਵੱਡਾ ਨੁਕਸਾਨ ਕੀਤਾ ਵਾ।
ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕਰ ਰਹੇ ਹੋ, ਕੱਲ ਮੁੱਖ ਮੰਤਰੀ ਸਾਹਿਬ ਨੇ ਇੱਕ ਆਰਟੀਓ ਦਫ਼ਤਰ ਨੂੰ ਤਾਲਾ ਮਾਰਤਾ ਤੇ ਚਾਬੀ ਜਿਹੜੀ ਆ ਕੂੜੇ ਸੁੱਟ ਦਿੱਤੀ ਗਈ ਆ। ਉਹਨਾਂ ਕਿਹਾ ਵੀ ਲੋਕਾਂ ਦੇ ਹੁਣ ਘਰ ਬੈਠੇ ਜਾ ਕੇ ਅਫਸਰ ਜਾ ਕੇ ਕੰਮ ਕਰਿਆ ਕਰਨਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ?
ਨਹੀਂ ਜੀ, ਇਹ ਬਿਲਕੁਲ ਗੱਲ ਝੂਠ ਆ ਜੀ। ਇਹ ਜਦੋਂ ਆ ਦੀਵਾਲੀ ਵਾਲਾ ਲੰਘ ਕੇ ਗਿਆ ਸੀ, ਸਾਨੂੰ ਜਿਹੜੇ ਸਾਡੇ ਮੁਲਾਜ਼ਮ ਆ ਭਰਾ, ਉਹਨਾਂ ਸਾਨੂੰ ਚੰਗੀ ਤਰ੍ਹਾਂ ਸਾਨੂੰ ਜਾਣੂ ਕਰਵਾਇਆ ਵੀ ਡੀਸੀ ਦਫ਼ਤਰੋਂ ਸਾਨੂੰ ਫੋਨ ਆ ਗਿਆ ਵੀ ਇੱਕ ਲੱਖ ਰੁਪਇਆ ਸਾਨੂੰ ਦੀਵਾਲੀ ਭੇਜੋ, ਤੇ ਸੈਕਟਰੀਆਂ ਨੇ ਇਕੱਠੇ ਕਰਕੇ ਪੈਸੇ ਤੇ ਦੀਵਾਲੀ ਲੱਖ ਰੁਪਇਆ ਭੇਜੀ। ਤੇ ਸੈਕਟਰੀਆਂ ਨੂੰ ਕਿਹਾ ਗਿਆ ਦੂਜੇ ਉੱਚ ਅਧਿਕਾਰੀਆਂ ਵੀ ਕੋਈ ਨਹੀਂ ਲਿਆਓ, ਤੁਹਾਨੂੰ ਸਾਈਨ- ਚੱਕਰ ਸਾਈਨ ਕਰਦੇ, ਤੁਸੀਂ ਡਬਲ ਪੈਸੇ ਕਮਾ ਲਓ ਇੱਧਰੋਂ। ਉਹ ਡਬਲ ਕਮਾਈ ਤਾਂ ਉਹਨਾਂ ਕਰਨੀ ਕਰਨੀ ਜਦੋਂ ਉਹਨਾਂ ਕੋਲ ਲੱਖ ਰੁਪਇਆ ਦੀਵਾਲੀ ਦਾ ਲੈ ਲਿਆ ਇਹਨਾਂ ਨੇ। ਇਹਦੇ ਲੱਖ ਲੱਖ ਰੁਪਇਆ ਦੀਵਾਲੀ ਲੈਣ ਡਿਆ, ਡੀਸੀ ਦਫ਼ਤਰੇ ਬਹਿ ਗਏ, ਤੇ ਇਹਨਾਂ ਸਾਡਾ ਕੀ ਸੋਚਣਾ ਵਾ? ਇਹਨਾਂ ਸਾਡਾ ਕੁਝ ਨਹੀਂ ਸੋਚਣਾ। ਇਹ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਡਬਲ ਤੇ ਟ੍ਰਿਪਲ ਚੱਲਣ ਡਿਆ ਅੱਗੇ ਨਾਲੋਂ ਜੀ।
ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਇਹ ਵੀ ਕਹਿੰਦੇ ਨੇ ਵੀ ਭ੍ਰਿਸ਼ਟਾਚਾਰ ਜੇ ਕੋਈ ਕਰਦਾ ਵਾ ਉਹਦੀ ਵੀਡੀਓ ਬਣਾ ਕੇ ਸਾਨੂੰ ਭੇਜੋ। ਵੱਡੇ ਵੱਡੇ ਤਹਿਸੀਲਦਾਰ ਜੇ ਕੋਈ ਰਿਸ਼ਵਤ ਮੰਗਦੇ, ਪੈਸੇ ਮੰਗਦੇ ਨੇ, ਉਹਨੂੰ ਜਿਹੜਾ ਸਸਪੈਂਡ ਕੀਤਾ ਜਾਊਗਾ, ਉਹਨਾਂ ਤੇ ਕਾਰਵਾਈ ਹੋਊਗੀ ਇਹਨਾਂ ਤੇ।
ਉਹ ਜੀ ਜੇ ਕੋਈ ਵੀਡੀਓ ਬਣਾ ਕੇ ਪ੍ਰੂਫ ਦਿੰਦਾ ਵੀ ਤੇ ਮੁੜ ਕੇ ਉਹਦੇ ਤੇ ਐਫ ਆਈ ਆਰ ਦਰਜ ਹੁੰਦੀ ਆ, ਡ- ਡਰਦੇ ਲੋਕ। ਆਹ ਵੇਖੋ ਡੀਐਸਪੀ ਭੁੱਲਰ ਆ, ਉਹਦੀ ਵੀਡੀਓ ਬਣਾ ਕੇ ਉਹਨੇ ਦਿੱਤੀ ਆ, ਉਹਨੂੰ ਉਹਨੂੰ ਫਸਾਇਆ ਵਾ, ਅਰਬਾਂ ਕਰੋੜਾਂ ਰੁਪਇਆ ਨਿਕਲਿਆ ਵਾ। ਵੇਖੋ ਕੀ ਸਰਕਾਰ ਦੀ ਮਿਲੀ ਭੁਗਤ ਬਗੈਰ ਉਹ ਅਰਬਾਂ ਕਰੋੜਾਂ ਰੁਪਇਆ ਕਮਾ ਸਕਦਾ ਉਹ?
ਉਹਦੀ ਉਹ ਡੇਢ ਡੇਢ ਸੌ ਕਿੱਲਾ ਨਜਾਇਜ਼ ਜ਼ਮੀਨ ਨਿਕਲ ਰਹੀ ਆ। ਇਹ ਸਰਕਾਰ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ ਵੀ ਭ੍ਰਿਸ਼ਟਾ ਸਰਕਾਰ ਦੇ ਬਰੋਬਰ ਹੋ ਸਕਦਾ। ਇਹ ਸੌ ਚੋਂ ਇੱਕ ਬੰਦਾ ਫੜ ਲੈਂਦੇ ਆ, ਨੜਿਨਵੇਂ ਇਹਨਾਂ ਦੇ ਵਿੱਚ ਤੁਸੀਂ ਮੌਜਾਂ ਕਰੋ। ਇੱਕ ਬੰਦਾ ਫੜਦੇ ਸੌ ਚੋਂ, ਇੱਕ ਬੰਦੇ ਨੂੰ ਫੜਨਾ, ਬਾਕੀਆਂ ਨੂੰ ਨਹੀਂ ਫੜਦੇ। ਬਾਕੀਆਂ ਦੇ ਵੀ ਤੁਸੀਂ ਸਾਰਾ ਕੁਝ ਕਮਾਈ ਕਰਕੇ ਤੇ ਸਾਨੂੰ ਦਿਓ। ਇਹ ਬੜੀ ਤਗੜੀ ਲੁੱਟ ਕਰਨ ਡਿਆ ਜੀ, ਬਹੁਤ ਵੱਡੀ ਲੁੱਟ ਹੈ ਇਹਨਾਂ ਦੀ।
ਉੱਥੇ ਦੇਖਿਆ ਇਹ ਵੀ ਗੱਲ ਕਹੀ ਗਈ ਹੈ ਵੀ ਕੋਈ ਵੀ ਸਰਕਾਰੀ ਮੁਲਾਜ਼ਮ ਆ, ਆਪਣੀ ਡਿਊਟੀ ਦੇ ਦੌਰਾਨ ਕਿਸੇ ਚੀਜ਼ ਦਾ ਗਿਫਟ ਜਿਹੜਾ ਕਿਸੇ ਕੋਲ ਨਹੀਂ ਲੈ ਸਕਦਾ ਉਹ ਜਿਹੜਾ।
ਨਹੀਂ ਜੀ ਨਹੀਂ, ਗਿਫਟ ਦੇ ਲੱਖ ਲੱਖ ਰੁਪਈਆ ਲੈਣ ਡਿਆ ਜੇ। ਕੋਈ ਮਾਤੜ ਬੰਦਾ ਸੌ ਪੰਜਾਹ ਵਾਲਾ ਗਿਫਟ ਲਊ, ਇਹ ਤੇ ਸਿੱਧਾ ਲੱਖ ਰੁਪਈਏ ਦਾ। ਡੀਸੀ ਦਫ਼ਤਰ ਸਿੱਧਾ ਫੋਨ ਹੁੰਦਾ ਵੀ ਅੱਜ ਲੱਖ ਆਂਦੇ ਵੀ ਇਹ ਕਾਹਦੇ ਪੈਸੇ ਇਕੱਠੇ ਕਰਨ ਜੀ, ਡੀਸੀ ਦਫ਼ਤਰ ਇੱਕ ਲੱਖ ਰੁਪਈਆ ਜਾਣਾ ਜੀ ਦੀਵਾਲੀ ਦਾ। ਇਹ ਚੀਜ਼ਾਂ ਬਿਲਕੁਲ ਹੋਣ ਡੀਆਂ ਜੀ, ਬਹੁਤ ਜ਼ਿਆਦਾ ਇਹ ਭ੍ਰਿਸ਼ਟਾਚਾਰ ਜ਼ਿਆਦਾ ਵੱਧ ਗਿਆ ਜੀ। ਨਾ ਪੁਲਿਸ ਪ੍ਰਸ਼ਾਸਨ ਕੰਮ ਕਰਦਾ। ਜੇ ਟਰਾਂਸਫਾਰਮ ਸਾਡੇ ਚੋਰੀ ਹੁੰਦੇ ਆ ਕਿਸਾਨਾਂ ਦੇ, ਪਹਿਲਾਂ ਦੇ ਅੱਠ ਅੱਠ ਰਾਤ ਨੂੰ ਟਰਾਂਸਫਾਰਮ ਚੋਰੀ ਹੁੰਦੇ ਆ। ਜਦੋਂ ਬੰਦੇ ਨੇ ਐਫ ਆਈ ਆਰ ਕਰਾਉਣ ਜਾਂਦੇ ਥਾਣਿਆਂ 'ਚ, ਉੱਥੇ ਪੁਲਿਸ ਵਾਲੇ ਪੰਜ ਪੰਜ ਸੌ ਰੁਪਈਆ ਇੱਕ ਐਫ ਆਈ ਆਰ ਦਾ ਮੰਗਦੇ ਆ। ਜਿਹੜਾ ਬੰਦਾ ਪੰਜ ਸੌ ਰੁਪਈਆ ਐਫ ਆਈ ਆਰ ਕਰਦਾ ਨਹੀਂ ਦਿੰਦਾ, ਉਹਨਾਂ ਦੇ ਭਲਕੇ ਆਈ, ਸ਼ਾਮਾਂ ਨੂੰ ਆਈ, ਉਹਨੂੰ ਲਾਰੇ ਲਾਏ ਜਾਂਦੇ ਆ। ਜਿਹੜਾ ਪੈਸੇ ਦੇ ਦਿੰਦਾ ਉਹਨਾਂ ਦੇ ਤੈਨੂੰ ਪਹਿਲਾਂ ਕਰ ਦਿੰਦੇ ਆ। ਇੱਕ ਦਿਨ ਅਸੀਂ ਗਏ ਉੱਥੇ ਥਾਣੇ, ਉਹ ਕਹਿੰਦੇ ਵੀ ਅਸੀਂ ਤਿੰਨ ਚਾਰ ਐਫ ਆਈ ਆਰ ਕਰਦੀਆਂ, ਬਾਕੀ ਭਲਕੇ ਕਰਾਂਗੇ, ਮੈਂ ਥੱਕ ਗਿਆ ਵਾਂ। ਬੰਦਾ ਪਿੱਛੋਂ ਨੱਬੇ ਨੱਬੇ ਹਜ਼ਾਰ ਰੁਪਈਆ ਤਨਖਾਹ ਲੈਣ ਡਿਆ, ਥੱਕ ਕੇ ਕਦ ਨਾ ਗਏ ਆ? ਪਚਾਨਵੇਂ ਪਚਾਨਵੇਂ ਹਜ਼ਾਰ ਤਨਖਾਹ ਇਹਨਾਂ ਦੀ। ਆਂਦਾ ਮੈਂ ਥੱਕ ਗਿਆ ਵਾਂ, ਬਾਕੀ ਭਲਕੇ ਆਇਓ। ਕਹਿਣ ਦਾ ਮਤਲਬ ਵੀ ਜਿਹਨੇ ਪੰਜ ਸੌ ਰੁਪਈਆ ਦੇਤਾ ਉਹਦੀ ਐਫ ਆਈ ਆਰ ਕਰ ਦੇਣੀ ਆ, ਦੂਜੇ ਨੂੰ ਲਾਈਨ ਚ ਲਾ ਦਿੰਦੇ ਆ। ਇਹ ਕਰਕੇ ਚੋਰੀਆਂ ਜਿੰਨੀਆਂ ਟਰਾਂਸਫਾਰਮਾਂ ਦੀਆਂ ਹੋਣ ਡੀਆਂ ਵਾ, ਦੂਜੇ ਚੋਰੀ ਹੋਣ ਡਈ ਆ, ਜਿੰਨਾ ਨਸ਼ਾ ਚੱਲਣ ਡਿਆ ਵਾ, ਇਹ ਸਰਕਾਰਾਂ ਦੀ ਵਜ੍ਹਾ ਕਰਕੇ ਆ ਜੀ। ਜੇ ਸਰਕਾਰਾਂ ਚਾਹੁਣ ਤੇ ਪੱਤਾ ਨਹੀਂ ਹਿੱਲ ਸਕਦਾ। ਬਾਕੀ ਜੀ ਸਰਕਾਰਾਂ ਸਾਰੀਆਂ ਕਹਿੰਦੀਆਂ, ਕੈਪਟਨ ਸਰਕਾਰ ਵੀ ਅਸੀਂ ਵੇਖ ਲਈ, ਬਾਕੀ ਅਕਾਲੀ ਵੀ ਵੇਖ ਲਈ, ਇਹ ਸਰਕਾਰ ਆਮ ਪਾਰਟੀ ਕਹਿੰਦੀ ਵੀ ਸਾਨੂੰ ਇੱਕ ਵਾਰ ਲਿਆ ਕੇ ਵੇਖੋ, ਅਸੀਂ ਐ ਇੱਕ ਵਧੀਆ ਕੰਮ ਕਰ ਦਾਂਗੇ, ਅਸੀਂ ਨਹੀਂ ਕੋਈ ਮੁਸ਼ਕਲ ਆਉਣ ਦਿੰਦੇ। ਪਰ ਆਮ ਪਾਰਟੀ ਦੀ ਜਦੋਂ ਦੀ ਆ ਗਈ ਆ, ਸਾਨੂੰ ਜ਼ਿਆਦਾ ਧਰਨੇ ਲਾਉਣੇ ਪੈਣ ਡਿਆ ਜੀ। ਸਾਡੀ ਇੱਕ ਨਹੀਂ ਸੁਣੀ ਜਾਂਦੀ ਜੀ। ਭਗਵੰਤ ਮਾਨ ਤੇ ਫੜ ਫੜ ਅੰਦਰ ਦੇਈ ਜਾਂਦਾ ਜੀ। ਆ ਸ਼ੰਭੂ ਬਾਰਡਰ ਤੇ ਫੜ ਕੇ ਨੇ ਕਿਸਾਨ ਅੰਦਰ ਕਰਦੇ, ਹਰ ਥਾਂ ਤੇ ਜਿੱਥੇ ਕੋਈ ਮਾੜੀ ਜੀ ਗੱਲ ਢਿੱਲ ਕਿਸਾਨ ਥੋੜੇ ਹੁੰਦੇ ਫੜ ਕੇ ਅੰਦਰ ਦੇ ਦਿੰਦੇ ਆ। ਇਹ ਕਰਕੇ ਇਹਨਾਂ ਕਿਸਾਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਨੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤੇ ਕੈਪਟਨ ਸਰਕਾਰ ਤੇ ਇਹਦੇ ਤੇ ਆਸ ਹੀ ਲੋਕਾਂ ਨੇ ਲਾਈ ਤੇ ਤਾਂ ਇਹਨੂੰ ਆਮ ਪਾਰਟੀ ਨੂੰ ਇਹਨੂੰ ਬਾਨਵੇਂ ਐਮ ਐਲ ਏ ਦਿੱਤੇ ਵੀ ਇਹ ਜਿਹੜੀ ਆਮ ਪਾਰਟੀ ਹੈ ਕੁਝ ਕਰਕੇ ਵਿਖਾਊਗੀ। ਤੇ ਸਾਨੂੰ ਲੱਗਦਾ ਵਾ ਵੀ ਸਾਨੂੰ ਹੁਣ ਇਹਦੇ ਤੋਂ ਵੀ ਕੋਈ ਆਸ ਨਹੀਂ, ਕਿਉਂਕਿ ਇਹਦੇ ਸਾਢੇ ਤਿੰਨ ਸਾਲ ਦੇ ਬੀਤ ਗਏ ਨੇ, ਹੁਣ ਨਹੀਂ ਕੁਝ ਕੀਤਾ ਤੇ ਅਗਾੜੀ ਕੀ ਕਰਨਾ। ਸਾਨੂੰ ਸੜਕਾਂ ਤੇ ਬਹਾਇਆ, ਭੁੱਖੇ ਤੇ ਆਏ ਬੈਠੇ ਆ। ਇਹ ਕਰਕੇ ਇਹ ਬਿਲਕੁਲ ਧਿਆਨ ਨਹੀਂ ਦੇਣ ਦੇ। ਇਹ ਸਾਡੇ ਮਸਲੇ ਹੱਲ ਜਿੰਨ ਚਿਰ ਨਹੀਂ ਕਰਦੇ, ਅਸੀਂ ਤੇ ਫਿਰ ਸੜਕਾਂ ਤੇ ਬਵਾਂਗੇ। ਅੱਕੇ ਅਸੀਂ ਸੜਕਾਂ ਤੇ ਬਹਿੰਦੇ ਕਿਤੇ ਵਿਹਲੇ ਥੋੜਾ ਵਾ। ਇਹ ਸਾਨੂੰ
ਪਰ ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, ਬਦਲਾਵ ਲਿਆਉਣਾ ਸੀ, ਕਹਿੰਦੇ ਬਦਲਾਵ ਲਿਆਊਗਾ ਤੇ ਬਦਲਾਵ ਲਿਆਂਦਾ ਜਾਂਦਾ। ਕਹਿੰਦੇ ਹਰ ਵਾਰੀ ਕਦੀ ਕਾਂਗਰਸੀ ਆ ਜਾਂਦੇ ਸੀ, ਕਦੀ ਕਦੀ ਅਕਾਲੀ ਆ ਜਾਂਦੇ ਸੀ, ਵਾਰੀਆਂ ਬੰਨੀਆਂ ਸੀ ਇਹਨਾਂ ਨੇ, ਕਦੀ ਨੀਲੀਆਂ ਪੱਗਾਂ ਵਾਲੇ ਆ ਜਾਂਦੇ, ਕਦੀ ਚਿੱਟੀਆਂ ਪੱਗਾਂ ਵਾਲੇ ਆ ਜਾਂਦੇ ਸੀ। ਕਹਿੰਦੇ ਬਦਲਾਵ ਲਿਆਉਣਾ ਸੀ, ਕਿ ਲੱਗਦਾ ਜੋ ਬਦਲਾਵ ਲਿਆਂਦਾ ਠੀਕ ਆਇਆ ਵਾ?
ਨਹੀਂ ਜੀ, ਬਦਲਾਅ ਨਹੀਂਗਾ। ਬਦਲਾਅ ਲੋਕਾਂ ਨੇ ਚਾਹਿਆ ਸੀ ਤੇ ਤਾਂ ਬਾਨਵੇਂ ਐਮ ਐਲ ਏ ਬਣੇ ਸੀਗੇ। ਇਹ ਬਦਲਾਅ ਵਾਲੀ ਬਦਲਾਅ ਦੇ ਨਾਂ ਤੇ ਲੋਕਾਂ ਨਾਲ ਫੇਰ ਠੱਗੀ ਹੋਈ ਹੈ ਜੀ। ਬਲਾ ਬਦਲਾਅ ਦੇ ਨਾਂ ਤੇ ਠੱਗੀ ਹੋ ਗਈ ਆ। ਇਹ ਦਿੱਲੀ ਵਾਲੇ ਆ ਕੇ ਸਾਡੇ ਦੇ ਉੱਤੇ ਰਾਜ ਕਰਨ ਡਏ ਆ। ਜੋ ਦਿੱਲੀ ਵਾਲੇ ਕੇਜਰੀਵਾਲ ਕਹਿੰਦਾ ਉਦਾਂ ਭਗਵੰਤ ਮਾਨ ਚੱਲਣ ਡਿਆ ਵਾ। ਭਗਵੰਤ ਮਾਨ ਆਪਦੀ ਮਰਜ਼ੀ ਬਿਲਕੁਲ ਨਹੀਂ ਕਰਦਾ, ਜਿੱਦਾਂ ਦਿੱਲੀ ਵਾਲੇ ਕਹਿੰਦੇ ਆ। ਦਿੱਲੀ ਵਾਲੇ ਸਾਰੇ ਆ ਕੇ ਇਹਨਾਂ ਦੀਆਂ ਕੋਠੀਆਂ ਜਾ ਕੇ ਬੈਠੇ ਆ ਤੇ ਇਹ ਕਰਕੇ ਇਹ ਜੋ ਕੇਜਰੀਵਾਲ ਕਹਿੰਦਾ ਉਦਾਂ ਹੋਣ ਡਿਆ ਵਾ। ਇਹ ਦਿੱਲੀ ਦੇ ਮਤਹਿਤ ਚੱਲਣ ਡਿਆ ਹੁਣ ਪੰਜਾਬ। ਇਹ ਅੱਗੇ ਨਾਲੋਂ ਕੰਮ ਔਖਾ ਹੋ ਗਿਆ ਸਾਨੂੰ।
ਇਹ ਵੇਖੋ ਜੀ, ਸਾਨੂੰ ਤੇ ਰੱਬ ਹੀ ਬਚਾ ਸਕਦਾ ਵਾ, ਇਹਨਾਂ ਸਰਕਾਰਾਂ ਤੋਂ ਤਾਂ ਸਾਨੂੰ ਕੋਈ ਉਮੀਦ ਨਹੀਂ ਹੈਗੀ।
ਪਰ ਕਿਹਾ ਗਿਆ ਸੀ ਭਗ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਰੰਗਲਾ ਪੰਜਾਬ ਬਣਾਇਆ ਜਾਊਗਾ, ਹਰਾ ਪੈਨ ਚੱਲਿਆ ਜਾਊਗਾ ਲੋਕਾਂ ਦੇ ਭਲੇ ਵਾਸਤੇ। ਕਿੰਨਾ ਕੁ ਹਰਾ ਪੈਨ ਚੱਲਿਆ, ਕਿੰਨੇ ਕੁ ਲੋਕਾਂ ਦੇ ਭਲੇ ਹੋਏ ਨੇ?
ਨਹੀਂ, ਹਰਿਆ ਪੈਨ ਤਾਂ ਕੋਈ ਚੱਲਿਆ ਨਹੀਂ। ਸਾਨੂੰ ਤਾਂ ਇੰਜ ਲੱਗਣ ਡਿਆ ਵਾ ਜਿੱਦਾਂ ਸਾਡੇ ਟਰਾਂਸਫਾਰਮਰ ਸਵੇਰੇ ਜਾਈਦਾ ਚੋਰੀ ਹੋ ਜਾਂਦੇ ਆ, ਉੱਥੇ ਪਾਣੀ ਲਾਉਣ ਵਾਲਾ ਜੁਗਾੜ ਨਹੀਂ। ਹਰਿਆ ਪੈਨ ਤੇ ਕੋਈ ਨਹੀਂ ਚੱਲਣ ਡਿਆ ਇੱਥੇ, ਤੇ ਮੈਨੂੰ ਲੱਗਦਾ ਲਾਲ ਪੈਨ ਚੱਲੀ ਜਾਣ ਡਿਆ ਵਾ। ਇਹ ਕਰਕੇ ਬਹੁਤ ਧੋਖਾ ਆ ਗਿਆ ਜੀ ਸਾਡੇ ਨਾਲ, ਧੋਖਾ ਆ ਗਿਆ। ਬਾਨਵੇਂ ਐਮਐਲ ਜਿਤਾਤੇ ਆ, ਪਰ ਧੋਖਾ ਬਹੁਤ ਜ਼ਿਆਦਾ ਹੋ ਗਿਆ ਵਾ। ਅਸੀਂ ਇਹ ਮੂੰਹ ਹੱਥ ਨਾ ਦੇ ਕੇ ਮੂੰਹ ਨਾ ਖੋਲਣ ਵਾਲੀ ਗੱਲ ਬਣ ਗਈ ਲੋਕਾਂ ਦੇ ਨਾਲ। ਲੋਕਾਂ ਦੇ ਨਾਲ ਬਹੁਤ ਜ਼ਿਆਦਾ ਹੀ ਧੋਖਾ ਹੋ ਗਿਆ ਵਾ। ਇਹ ਕਰਕੇ ਇਹ ਸੁਧਾਰ ਤੇ ਸਾਨੂੰ ਲੱਗਦਾ ਨਹੀਂ ਆਉਣਾ ਵਾ, ਸਾਨੂੰ ਤਾਂ ਸੜਕਾਂ ਤੇ ਬਹਿਣਾ ਪੈਣ ਡਿਆ ਵਾ। ਬਾਕੀ ਅਸੀਂ ਸਾਡੇ ਹੱਕ ਜਿਹੜੇ ਸਾਨੂੰ ਦਿੱਤੇ ਜਾਣ, ਸਾਡੀ DAP ਖਾਦ ਮੁਹੱਈਆ ਕਰਾਈ ਜਾਵੇ, ਸਾਡੇ ਸਾਰੇ ਮਸਲੇ ਹੱਲ ਕੀਤੇ ਜਾਣ, ਜਿਹੜੀਆਂ ਸਾਡੀਆਂ ਮੰਗਾਂ ਵਾ, ਇਹ ਸਾਨੂੰ ਨਾ ਪਰੇਸ਼ਾਨ ਕੀਤਾ ਜਾਵੇ। ਤਰਨਤਾਰਨ ਦੇ ਵਿੱਚ ਜੇ ਚੋਣਾਂ ਵਾ ਤੇ ਉੱਧਰ ਖਾਦ ਭੇਜੀ ਜਾਣ ਡਈ ਆ, ਇੱਧਰ ਕੋਈ ਨਹੀਂ ਭੇਜੀ ਜਾਣ ਡਈ। ਇਹ ਕਰਕੇ ਸਾਨੂੰ DAP ਦੀ ਕਿੱਲਤ ਚੋਂ ਬਾਹਰ ਕੱਢਿਆ ਜਾਵੇ, ਸਾਨੂੰ ਯੂਰੀਆ ਖਾਦ ਦਿੱਤੀ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਸਾਹਿਬ, ਕਹਿੰਦੇ ਦੋ ਹਜ਼ਾਰ ਸਤਾਈ ਵਿੱਚ ਕਹਿੰਦੇ ਸਾਡੀ ਸਰਕਾਰ ਰਿਪੀਟ ਹੋਣੀ ਆ, ਕਹਿੰਦੇ ਲੋਕਾਂ ਨੇ ਬੜਾ ਸਾਨੂੰ ਫਤਵਾ ਦੇਣਾ ਵਾ, ਹੁਣ ਦਿੱਤਾ ਸੀ ਤੇ ਗਾਂਹ ਵੀ ਫਤਵਾ ਦੇਣਾ ਵਾ। ਤੁਸੀਂ ਇਹਦੇ ਖਾਸ ਕਰਕੇ ਪਿੰਡਾਂ 'ਚ ਰਹਿੰਦੇ ਹੋ, ਪ੍ਰਧਾਨ ਹੋ, ਕਿੰਨਾ ਕੁ ਵਿਆਰ ਲੋਕਾਂ ਦਾ ਬਣਿਆ ਪਿਆ, ਲੋਕ ਕਿੰਨੇ ਕੁ ਯਾਦ ਕਰਦੇ ਨੇ ਵੀ ਵਾਕਈ ਦੋ ਹਜ਼ਾਰ ਸਤਾਈ 'ਚ ਸਰਕਾਰ ਬਣ ਜੂ ਫਿਰ?
ਨਹੀਂ ਜੀ ਨਹੀਂ, ਸਤਾਈ 'ਚ ਸਫਾਈ ਹੋ ਜਾਣੀ ਇਹਨਾਂ ਦੀ ਜੀ, ਇਹਨਾਂ ਦਾ ਨਾਂ ਥੇ ਨਹੀਂ ਰਹਿਣਾ ਜੀ। ਜੋ ਇਹਨਾਂ ਨੇ ਕੀਤਾ ਸਤਾਈ ਦੇ ਵਿੱਚ ਸਰਕਾਰ ਦਾ ਕਿਤੇ ਸੁਪਨਾ ਨਾ ਲੈਣ। ਇਹ ਬਿਲਕੁਲ ਝੂਠ ਆ ਗੱਲ ਵੀ ਸਤਾਈ 'ਚ ਇਹਨਾਂ ਸਰਕਾਰ ਆਉਣੀ ਆ। ਇਹਨਾਂ ਦੀ ਸਤਾਈ ਸਰਕਾਰ ਨਹੀਂ ਆ ਸਕਦੀ। ਜੋ ਇਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਜੋ ਧੱਕਾ ਕੀਤਾ, ਇਸ ਕਰਕੇ ਇਹਨਾਂ ਦੀ ਸਰਕਾਰ ਆ ਹੀ ਨਹੀਂ ਸਕਦੀ, ਕਿਉਂਕਿ ਇਹਨਾਂ ਦੀ ਸਰਕਾਰ 'ਚ ਭ੍ਰਿਸ਼ਟਾਚਾਰ ਅੱਗੇ ਨਾਲੋਂ ਦੋ ਤਿੰਨ ਗੁਣਾ ਵੱਧ ਹੋਇਆ। ਅੱਗੇ ਕਿਤੇ ਸੌ ਦੋ ਸੌ ਰਿਸ਼ਵਤ ਚੱਲਦੀ, ਹੁਣ ਹੁਣ ਲੱਖਾਂ ਨਾਲ ਪੜਦੇ ਨਾਲ ਚੱਲਦੀ ਆ। ਜ਼ਿਆਦਾ ਰਿਸ਼ਵਤ ਚੱਲਦੀ, ਹਰ ਥਾਂ ਤੇ ਚੱਲਦੀ ਆ ਜੀ। ਕੋਈ ਇਹਦੇ 'ਚ ਝੂਠ ਵਾਲੀ ਗੱਲ ਨਹੀਂ ਆ।
ਪਰ ਤੁਸੀਂ ਰਿਸ਼ਵਤ ਦੀ ਗੱਲ ਕੀਤੀ ਹੈ, ਮੁੱਖ ਮੰਤਰੀ ਸਾਹਿਬ ਨੇ ਇੱਕ ਨੰਬਰ ਜਾਰੀ ਕੀਤਾ ਸੀ ਵੀ ਭਾਈ ਜੇਕਰ ਤੁਹਾਡੇ ਕੋਲ ਰਿਸ਼ਵਤ ਮੰਗਦਾ ਉਹ, ਜੇ ਕੋਈ ਅਫਸਰ ਉਹਦੇ ਦਫ਼ਤਰਾਂ 'ਚ ਜਾ ਕੇ ਸਿੱਧਾ ਮੋਬਾਈਲ ਲੈ ਕੇ ਜਾਓ, ਸਿੱਧਾ ਉਹਨੂੰ ਕਹੋ ਵੀ ਭਾਈ ਮੋਬਾਈਲ ਤੇ ਤੇਰੀ ਵੀਡੀਓ ਬਣਾਉਣੀ ਆ ਤੇ ਮੈਨੂੰ WhatsApp ਕਰੋ, ਕਹਿੰਦੇ ਪਰਚੇ ਦਰਜ ਕੀਤੇ ਜਾਣਗੇ ਅਜਿਹੇ ਬੰਦੇ ਖਿਲਾਫ।
ਦਫ਼ਤਰਾਂ 'ਚ ਦੀ ਉਹ ਬੜਾ ਧਿਆਨ ਰੱਖਦੇ ਆ, ਮੋਬਾਈਲ ਵਾਲਾ ਬੰਦਾ ਜੇ ਕੋਈ ਸਾਹਮਣੇ ਪਿਆ ਵਾ ਤੇ ਉਹਨੂੰ ਅੰਦਰ ਹੀ ਨਹੀਂ ਵੜਨ ਦਿੰਦੇ। ਉਹਨਾਂ ਆਪਣਾ ਪਹਿਲਾਂ ਮੋਬਾਈਲ ਬਾਹਰ ਰੱਖਿਆ, ਮੋਬਾਈਲ ਤੇ ਅੰਦਰ ਹੀ ਨਹੀਂ ਜਾਣ ਦਿੰਦੇ ਜਿੱਥੇ ਅਸੀਂ ਵੀਡੀਓ ਕੋਈ ਬਣਾਉਣ ਦੀ ਗੱਲ ਕਰਦੇ ਆ। ਇਹ ਬਾਕੀ ਸਾਰੀਆਂ ਝੂਠੀਆਂ ਗੱਲਾਂ ਵਾ, ਕੋਈ ਵੀਡੀਓ ਵਾੜੀ ਵਾਲੀ ਗੱਲ ਨਹੀਂ ਆ। ਕਿਤੇ ਤੁਹਾਨੂੰ ਦੱਸੀ ਅੱਗੇ ਵੀ ਗੱਲ ਵੀ ਕਿਤੇ ਸੌ ਚੋਂ ਇੱਕ ਬੰਦਾ ਫੜ ਲੈਂਦੇ ਆ ਤੇ ਬਸ ਉਹੀ ਸ਼ੋਅ ਕਰਦੇ ਅਸੀਂ ਆਹ ਫੜਿਆ ਵਾ। ਪਰ ਜਿੰਨਾ ਭ੍ਰਿਸ਼ਟਾਚਾਰ ਚੱਲਣ ਡਿਆ ਵਾ, ਦੋ ਤਿੰਨ ਗੁਣਾ ਵੱਧ ਚੱਲਣ ਡਿਆ ਜੀ ਆਉਂਦੀਆਂ ਆਉਣ ਦੂਜੀਆਂ ਸਰਕਾਰਾਂ ਨਾਲੋਂ ਵੀ।
ਬਿਲਕੁਲ, ਤੁਸੀਂ ਦੇਖਿਆ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ ਕੱਥੂ ਨੰਗਲ ਟੋਲ ਪਲਾਜ਼ੇ ਦੀਆਂ, ਤੇ ਪ੍ਰਧਾਨ ਪਰਮਿੰਦਰ ਸਿੰਘ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਪ੍ਰਧਾਨ ਸਾਹਿਬ, ਅੱਜ ਵੱਡਾ ਇਕੱਠ ਕੀਤਾ ਗਿਆ, ਕੀ ਮੰਗਾਂ ਕੀ ਨੇ, ਅੱਜ ਜਿਹੜਾ ਇੰਨਾ ਤੁਹਾਨੂੰ ਇਕੱਠ ਕਰਨਾ ਪਿਆ, ਟੋਲ ਪਲਾਜ਼ਾ ਜਾਮ ਕਰਨਾ ਪਿਆ?
ਵੇਖੋ, ਅਸੀਂ ਲਗਾਤਾਰ ਆਵਾਜ਼ ਚੁੱਕ ਰਹੇ ਹਾਂ ਵੀ ਜਿਹੜੀ ਆ ਖਾਦ DAP ਬਹੁਤ ਸ਼ਾਰਟੇਜ ਆ। ਆਹ ਇਲਾਕੇ ਦੇ ਵਿੱਚ ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌ ਬਾਸਮਤੀ ਬੀਜੀ ਜਾਂਦੀ ਆ। ਇਹ ਇਲਾਕੇ ਦੇ ਵਿੱਚ ਪਹਿਲਾਂ ਹੀ ਹੜ੍ਹਾਂ ਨੇ ਨੁਕਸਾਨ ਬਹੁਤ ਕੀਤਾ ਅਜਨਾਲਾ ਤਹਿਸੀਲ ਦੇ ਵਿੱਚ, ਪਰ ਸੋਲਾਂ ਬਾਨਵੇਂ ਵੇਚ ਕੇ, ਪੰਦਰਾਂ ਸੌ ਨੌ ਵੇਚ ਕੇ ਕਿਸਾਨ ਲਗਭਗ ਮਹੀਨਾ ਹੋ ਗਿਆ ਵਿਹਲੇ ਹੋ ਗਏ ਆ।
ਪਰ ਇਹਨਾਂ ਕਿਸਾਨਾਂ ਨੇ ਸਬਜ਼ੀ ਬੀਜੀ ਆ, ਸਬਜ਼ੀ ਵੀ ਇਹਨਾਂ ਨੇ ਮਹਿੰਗੀ DAP ਲੈ ਲੈ ਬੀਜੀ ਆ, ਅਠਾਰਾਂ ਅਠਾਰਾਂ ਸੌ ਰੁਪਏ ਦੀ DAP ਦੀ ਬੋਰੀ ਇਹਨਾਂ ਨੇ ਲਈ ਆ, ਯੂਰੀਆ ਇਹਨਾਂ ਨੂੰ ਨਹੀਂ ਮਿਲ ਰਹੀ। ਹੁਣ ਕਣਕ ਦੀ ਬਿਜਾਈ ਦਾ ਸੀਜ਼ਨ ਆ, ਹੁਣ ਵੀ ਯੂਰੀਆ ਆਪਣੀ DAP ਬਿਲਕੁਲ ਨਹੀਂ ਮਿਲ ਰਹੀ। ਲੋਕ ਸੰਘਰਸ਼ ਕਰ ਰਹੇ ਨੇ ਕਿ ਜੇ ਪਹਿਲਾਂ ਹੀ ਹੜ੍ਹਾਂ ਦੇ ਨਾਲ ਝੰਬੀ ਕਿਸਾਨੀ ਆ, ਝਾੜ ਘਟ ਗਿਆ, ਫਸਲਾਂ ਮਰ ਗਈਆਂ, ਤੇ ਜੇ ਹੁਣ ਵੀ ਸਮੇਂ ਸਿਰ ਫਸਲ ਨਹੀਂ ਬੀਜਦੇ ਤੇ ਫੇਰ ਨੁਕਸਾਨ ਜਿਹੜਾ ਵਾ ਇੱਦਾਂ ਵੱਡਾ ਹੋਊਗਾ। ਇਸ ਕਰਕੇ ਮੰਗ ਨੂੰ ਲੈ ਕੇ ਜਥੇਬੰਦੀ ਸੰਘਰਸ਼ ਕਰ ਰਹੀ ਆ ਤੇ ਜਿੰਨਾ ਚਿਰ ਸਰਕਾਰ ਜਾਂ ਆਪਣਾ ਪ੍ਰਬੰਧ ਇਹ ਤੇ DAP ਪ੍ਰੋਵਾਈਡ ਨਹੀਂ ਕਰਦਾ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਤਰਨਤਾਰਨ ਜਿਮਨੀ ਇਲੈਕਸ਼ਨ ਹੋਣ ਕਰਕੇ ਸਾਰੀ ਜਿਹੜੀ ਆ ਆਪਣੀ ਖਾਦ DAP ਉਹ ਉਧਰ ਭੇਜੀ ਜਾ ਰਹੀ ਆ ਤੇ ਇਹ ਇਲਾਕੇ ਦੇ ਵਿੱਚ ਤੇ ਮਹੀਨਾ ਮਹੀਨਾ ਹੋ ਗਿਆ ਲੋਕਾਂ ਨੂੰ ਸੋਲਾਂ ਬਾਨਵੇਂ ਪੰਦਰਾਂ ਸੌ ਨੌ ਵਿਹਲੇ ਹੋਏ, ਇਹਨਾਂ ਨੂੰ ਕੋਈ ਨਹੀਂ ਮਿਲਤੀ ਜਾ ਰਹੀ। ਤਾਂ ਕਰਕੇ ਮਜਬੂਰੀ ਦੇ ਵਿੱਚ ਪਹਿਲਾਂ ਵੀ ਡੀਸੀ ਦਫ਼ਤਰਾਂ ਦੇ ਵਿੱਚ ਮੰਗ ਪੱਤਰ ਦੇ ਚੁੱਕੇ ਆ, ਪਰ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਮਜਬੂਰੀ ਵਾਸਤੇ ਅੱਜ ਟੋਲ ਪਲਾਜ਼ਾ ਸਿੰਬੋਲਿਕ ਤੌਰ ਤੇ ਫ੍ਰੀ ਕੀਤਾ ਵਾ। ਜੇ ਇਹ ਮਸਲਾ ਹੱਲ ਨਹੀਂ ਹੁੰਦਾ, ਪੂਰੇ ਪੰਜਾਬ ਲੈਵਲ ਤੇ ਵੱਡੇ ਪੱਧਰ ਤੇ ਬੀਕੇਯੂ ਏਕਤਾ ਉਗਰਾਹਾਂ ਸੂਬਾ ਕਮੇਟੀ ਵੱਲੋਂ ਮੀਟਿੰਗਾਂ ਕਰਕੇ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ, ਕਿਉਂਕਿ ਨਾ ਤੇ ਖਾਦ ਸੈੜੀਆਂ 'ਚ ਹੈਗੀ ਆ, ਜੇ ਦੁਕਾਨਾਂ ਤੇ ਆ ਉਹ ਦੁਕਾਨਾਂ ਦੇ ਵਿੱਚ ਬਲੈਕ 'ਚ ਮਿਲਦੀ ਆ। ਜੇ ਦੁਕਾਨਦਾਰਾਂ ਨੂੰ ਕਹੋ ਉਹ ਆਂਦੇ ਅਸੀਂ ਮਹਿੰਗੀ ਲਿਆਉਂਦੇ ਆ। ਇਸ ਕਰਕੇ ਲੜਾਈ ਬਹੁਤ ਵੱਡੀ ਆ ਕਿਸਾਨ ਭਰਾਓ। ਆਪਾਂ ਸਾਰੇ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਇਹ ਲੜਾਈ ਦੇ ਵਿੱਚ ਸੰਘਰਸ਼ ਦੇ ਮੈਦਾਨ 'ਚ ਨਿਤਰੋ। ਜੇ ਫਸਲਾਂ ਬਚਾਉਣੀਆਂ ਜੇ, ਨਸਲਾਂ ਬਚਾਉਣੀਆਂ ਜੇ, ਜੇ ਆਪਣਾ ਕਿੱਤਾ ਬਚਾਉਣਾ ਜੇ ਤੇ ਤੁਹਾਨੂੰ ਸੰਘਰਸ਼ ਦੇ ਮੈਦਾਨ 'ਚ ਉਤਰਨਾ ਪੈਣਾ। ਸਰਕਾਰ ਕੋਈ ਵੀ ਹੋਵੇ, ਸਰਕਾਰ ਭਾਵੇਂ ਪਿੱਛੇ ਕਾਂਗਰਸ ਦੀ ਰਹੀ ਆ, ਉਦੋਂ ਵੀ ਲੋਕਾਂ ਨੇ ਧਰਨੇ ਲਾਏ ਆ, ਪਰ ਆਹ ਸਰਕਾਰ ਜਿਹੜੀ ਆਈ ਆ ਇਹਨੇ ਹੋਰ ਬੇੜਾ ਗਰਕ ਕਰਤਾ। ਇਹਦਾ ਧਿਆਨ ਹੀ ਨਹੀਂ ਆ ਕਿਸਾਨਾਂ ਵੱਲ ਵੀ ਕਿਸਾਨਾਂ ਨੂੰ ਕੀ ਚਾਹੀਦਾ ਆ। ਮੰਡੀਆਂ 'ਚ ਲੁੱਟ ਹੋ ਰਹੀ ਆ, ਬਾਸਮਤੀ ਜਿਹੜੀ ਤਿੰਨ ਤਿੰਨ ਹਜ਼ਾਰ ਨੂੰ ਵਿਕ ਰਹੀ ਆ, ਜਿਹੜੀ ਪੰਜ ਹਜ਼ਾਰ ਰੁਪਈਆ ਰੇਟ ਆ, ਪੰਦਰਾਂ ਸੌ ਨੌ ਰੁਲੀ ਆ ਜਾਂ ਸੋਲਾਂ ਬਾਨਵੇਂ ਰੁਲੀ ਆ। ਆਪਣੀਆਂ ਜਿਹੜਾ ਮੋਟਾ ਝੋਨਾ, ਸਰਕਾਰੀ ਝੋਨਾ ਇਹ ਰੁਲ ਰਿਹਾ ਵਾ, ਇਹਦੇ ਵਾਸਤੇ ਜਥੇਬੰਦੀਆਂ ਐਕਸ਼ਨ ਕਰ ਰਹੀਆਂ ਨੇ। ਸੋ ਆਪਾਂ ਕਹਿਣਾ ਚਾਹੁੰਦੇ ਆ ਪ੍ਰਬੰਧ ਨੂੰ ਵੀ ਇੱਥੇ ਖਾਦ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਤਿੱਖਾ ਕਰਾਂਗੇ ਤੇ ਸਰਕਾਰ ਦੀ ਗੱਲ ਦੀ ਹੱਡੀ ਬਣੂਗਾ।
ਪ੍ਰਧਾਨ ਸਾਹਿਬ, ਤੁਸੀਂ ਗੱਲ ਕੀਤੀ ਵੀ ਬਲੈਕ ਹੋ ਰਹੀ ਹੈ। ਅਸੀਂ ਦੇਖਿਆ ਹਲਕਾ ਅਜਨਾਲੇ ਦੇ ਐਮਐਲਏ ਨੇ ਇੱਕ ਵੀਡੀਓ ਪਾਈ ਸੀ, ਜਾ ਕੇ ਦੁਕਾਨਦਾਰਾਂ ਨੂੰ ਜਾ ਕੇ ਦੁਕਾਨਾਂ 'ਚ ਕੱਲੀ ਕੱਲੀ ਦੁਕਾਨ ਕਿਹਾ ਸੀ ਭਾਈ ਕਿਸਾਨਾਂ ਦੇ ਅੱਗੇ ਬੜੀ ਮਾਰ ਵੱਜੀ ਆ, ਹੜ੍ਹਾਂ ਦੀ ਮਾਰ ਵੱਜੀ ਆ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਖਾਦ ਜਿਹੜੀ ਆ ਬਲੈਕ ਨਾ ਕਰੋ ਤੇ ਤੁਹਾਡੀ ਤੇ ਵੱਡੀ ਕਾਰਵਾਈ ਹੋਊਗੀ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਉਹ ਤੇ ਠੀਕ ਆ, ਪਰ ਐਮਐਲਏ ਸਾਹਿਬ ਇਹ ਜਦੋਂ ਈਦ ਲੰਘ ਜਾਂਦੀ ਉਦੋਂ ਤੰਬੇ ਨੂੰ ਫੂਕਦੇ ਆ। ਪਹਿਲਾਂ ਇਹ ਹੁਣ ਦਰਿਆ ਜਦੋਂ ਹੜ੍ਹ ਚੜ੍ਹ ਆ ਗਏ, ਇਹਨਾਂ ਨੇ ਪਹੁੰਚੇ ਟਾਂਕੇ ਤੇ ਭੱਜ ਭੱਜ ਕੇ ਵੱਟਾਂ ਤੇ ਘੁੰਮਦੇ ਰਹੇ। ਜਦੋਂ ਸਮਾਂ ਹੁੰਦਾ ਉਦੋਂ ਇਹ ਕੁਝ ਨਹੀਂ ਕਰਦੇ। ਇਹ ਅੱਜ ਵਿਰੋਧੀ ਧਿਰ ਵਾਲਾ ਕੰਮ ਕਰਨ ਡਿਆ ਧਾਰੀਵਾਲ। ਧਾਰੀਵਾਲ ਦੀ ਸਰਕਾਰ ਆ, ਧਾਰੀਵਾਲ ਮੰਤਰੀ ਆ, ਧਾਰੀਵਾਲ ਐਮਐਲਏ ਆ, ਉਹ ਐਕਸ਼ਨ ਕਰੇ ਵੀ ਜਿਹੜੇ ਇੱਕ ਦੋ ਕਾਂ ਮਾਰ ਕੇ ਟੰਗੇ। ਪਰ ਧਾਰੀਵਾਲ ਐਵੇਂ ਦੁਕਾਨਾਂ ਦੇ ਚੱਕਰ ਕੱਢ ਰਿਹਾ, ਇਹ ਸਿਰਫ ਤਮਾਸ਼ਾ ਵਾ। ਜਿਵੇਂ ਤਮਾਸ਼ਾ ਹੈ, ਪਹਿਲਾਂ ਜੇ ਧੁੱਸੀ ਬੰਨ ਚੰਗੀ ਤਰ੍ਹਾਂ ਚੈੱਕ ਕੀਤੇ ਹੁੰਦੇ ਤੇ ਹੜ੍ਹ ਨਾ ਆਉਂਦੇ। ਇਹ ਜੋ ਲੋਕ ਨੇ, ਧਾਰੀਵਾਲ ਆ ਜਾਂ ਇਹਨਾਂ ਦਾ ਭਗਵੰਤ ਮਾਨ ਆ, ਇਹ ਸਭ ਡਰਾਮੇਬਾਜ਼ ਨੇ। ਇਹਨਾਂ ਦਾ ਕੰਮ ਡਰਾਮਾ ਕਰਨਾ ਤੇ ਲੋਕਾਂ ਨੂੰ ਸਿਰਫ ਮਗਰ ਲਾਉਣਾ। ਡਰਾਮੇ ਕਰਕੇ ਲੰਮਾ ਸਮਾਂ ਸਰਕਾਰ ਨਹੀਂ ਚੱਲਦੀ, ਧਰਾਤਲ ਤੇ ਉਤਰਨਾ ਪੈਂਦਾ ਵਾ। ਧਰਾਤਲ ਤੇ ਲੋਕ ਕੰਮ ਕਰਦੇ ਆ, ਜਥੇਬੰਦੀਆਂ ਧਰਾਤਲ ਤੇ ਕੰਮ ਕਰ ਰਹੀਆਂ। ਤੁਸੀਂ ਗਰੇਵਾਲ ਸਾਹਿਬ ਅੱਜ ਚੈੱਕ ਕੀਤਾ, ਅੱਜ ਪੈਲੀਆਂ ਪੱਧਰ ਅਸੀਂ ਜਥੇਬੰਦੀਆਂ ਕਰ ਰਹੀਆਂ ਨੇ, ਆਪਣਾ ਖਾਦ, ਤੂੜੀ, ਬੀਜ ਜਥੇਬੰਦੀਆਂ ਵੰਡ ਰਹੀਆਂ ਨੇ। ਸਰਕਾਰ ਕਿੱਥੇ ਆ? ਸਰਕਾਰ ਕਿਤੇ ਨਜ਼ਰ ਨਹੀਂ ਆਉਂਦੀ। ਸਰਕਾਰ ਸਿਰਫ ਤੇ ਸਿਰਫ ਚੁਟਕਲੇਬਾਜ਼ ਆ। ਸਰਕਾਰ ਜਿਮਨੀ ਚੋਣ ਲੜ ਰਹੀ ਆ, ਸਰਕਾਰ ਲੋਕਾਂ ਦੇ ਹੱਕ ਜਿਹੜੇ ਆ ਖਤਮ ਕਰ ਰਹੀ ਆ। ਅੱਜ ਆ ਹੁਣ ਵੇਖ ਲਓ, ਪਿਛਲੇ ਸਮੇਂ ਦੇ ਵਿੱਚ ਸੈਂਟਰ ਸਰਕਾਰ ਨੇ ਜਿਹੜਾ ਇੱਕ ਬਿਜਲੀ ਦਾ ਆਰਡੀਨੈਂਸ ਪਾਸ ਕਰਕੇ ਭੇਜਤਾ ਸੂਬਿਆਂ ਨੂੰ, ਸਰਕਾਰ ਕਿਤੇ ਨਹੀਂ ਬੋਲ ਰਹੀ। ਆ ਪ੍ਰਦੂਸ਼ਣ ਦਾ ਆਰਡੀਨੈਂਸ ਕਰਕੇ ਭੇਜਤਾ, ਸਰਕਾਰ ਕਿਤੇ ਨਹੀਂ ਬੋਲ ਰਹੀ। ਸੂਬੇ ਆਪਣਾ ਸੂਬਿਆਂ ਦਾ ਕੇਂਦਰੀਕਰਨ ਕੀਤਾ ਜਾ ਰਿਹਾ, ਸਾਰੇ ਅਧਿਕਾਰ ਕੇਂਦਰ ਕੋਲ ਹੋਏ ਆਪਣੇ ਹੱਥ 'ਚ ਲੈ ਰਿਹਾ, ਸਰਕਾਰ ਕਿਤੇ ਨਹੀਂ ਬੋਲ ਰਹੀ। ਸੋ ਇਸ ਕਰਕੇ ਸਰਕਾਰ ਡਰਾਮੇਬਾਜ਼ਾਂ ਦੀ ਸਰਕਾਰ ਆ। ਸਰਕਾਰ ਲੋਕਾਂ ਨੂੰ ਰੇਟ ਸਹੀ ਦੇਵੇ, ਝੋਨੇ ਦੀ ਪੂਰੀ ਚੁਕਾਈ ਕਰੇ, ਜਿੱਥੇ ਹੜ੍ਹਾਂ ਦੇ ਨਾਲ ਫਸਲ ਬਰਬਾਦ ਹੋਈ ਉਹਨਾਂ ਨੂੰ ਸੱਤਰ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਦੇਵੇ, ਜਿਹੜੇ ਲੋਕ ਫਸਲ ਅੱਧੀ ਰਹਿ ਗਈ ਆ ਉਹਨਾਂ ਨੂੰ ਮੁਆਵਜ਼ਾ ਦੇਵੇ, ਉਹਨਾਂ ਨੂੰ ਗਰਦੌਰੀਆਂ ਕਰਾ ਕੇ ਸਪੈਸ਼ਲ ਗਰਦੌਰੀਆਂ ਕਰਾਈਆਂ ਜਾਣ। ਇਹ ਸਾਡੀ ਮੰਗ ਆ। ਤੇ ਜਿੱਥੇ DAP ਦੀ ਲੋੜ ਆ DAP, ਯੂਰੀਆ ਦੀ ਲੋੜ ਆ ਯੂਰੀਆ ਪ੍ਰੋਵਾਈਡ ਕਰੇ, ਆਪਣੀ ਜ਼ਿੰਮੇਵਾਰੀ ਤੇ ਕਰੇ। ਜੇ ਜ਼ਿੰਮੇਵਾਰੀ ਨਹੀਂ ਨਿਭਾਉਂਦੀ ਫਿਰ ਲੋਕ ਸੰਘਰਸ਼ ਦੇ ਮੈਦਾਨ 'ਚ ਉਤਰੇ ਆ ਤੇ ਹੋਰ ਵੱਡੀ ਗਿਣਤੀ 'ਚ ਉਤਰਨਗੇ।
ਪ੍ਰਧਾਨ ਸਾਹਿਬ, ਨੂੰ ਇਹ ਕਿਸ ਤਰ੍ਹਾਂ ਦੇਖਦੇ ਹੋ, ਜਿਮਨੀ ਚੋਣ ਹੋ ਰਹੀ ਹੈ, ਅਸੀਂ ਦੇਖਿਆ ਉੱਥੇ ਪੱਬਾਂ ਭਾਰ ਜਿਹੜੇ ਹੋਏ ਪਏ ਨੇ ਹਰ ਪਾਸੇ, ਤੇ ਸਰਕਾਰ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਆਏ ਦਿਨ ਉੱਥੇ ਰਹਿੰਦੇ ਨੇ ਅਤੇ ਵੱਡਾ ਉੱਥੇ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਦਿੱਲੀ ਤੋਂ ਵੀ ਵੱਡੇ ਲੀਡਰ ਪਹੁੰਚੇ ਨੇ, ਸੁਪਰੀਮੋ ਆਏ ਨੇ ਕੇਜਰੀਵਾਲ ਸਾਹਿਬ, ਹੋਰ ਸਿਸੋਦੀਆ ਜੀ ਪਹੁੰਚੇ ਨੇ ਅਤੇ ਕਿਹਾ ਜਾ ਰਿਹਾ ਵੀ ਸਰਕੀ ਉੱਥੋਂ ਜਿਹੜਾ ਐਮਐਲਏ ਵੀ ਸਾਡਾ ਬਣੂਗਾ, ਬੜੀ ਸੀਟ ਦਾਅ ਤੇ ਵੀ ਲੱਗੀ ਪਈ ਆ, ਚਾਰੇ ਪਾਸੇ ਜਿਹੜਾ ਇਸ ਚੀਜ਼ ਨੂੰ ਲੈ ਕੇ ਹੁੰਦਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਵੇਖੋ, ਸਰਕਾਰ ਚੋਣਾਂ ਸਾਰੀਆਂ ਪਾਰਟੀਆਂ ਲੜ ਰਹੀਆਂ ਨੇ, ਸਰਕਾਰਾਂ ਸਾਰੀਆਂ ਪਾਰਟੀਆਂ ਚੋਣਾਂ ਲੜ ਰਹੀਆਂ, ਸਾਰੀਆਂ ਪਾਰਟੀਆਂ ਆਪਣਾ ਚੋਣ ਏਜੰਡਾ ਲੈ ਕੇ ਜਾ ਰਹੀਆਂ, ਪਰ ਪੰਜਾਬ ਵੇਖੋ ਅਸਲ ਗੱਲ ਕੋਈ ਨਹੀਂ ਕਰ ਰਿਹਾ। ਨਸ਼ਿਆਂ ਦੇ ਨਾਲ ਪੂਰਾ ਤਰਨਤਾਰਨ ਬਰਬਾਦ ਹੋ ਗਿਆ, ਉਹਦੀ ਗੱਲ ਕੋਈ ਨਹੀਂ ਕਰ ਰਿਹਾ। ਸਭ ਤੋਂ ਜ਼ਿਆਦਾ ਪੀੜਤ ਇਲਾਕਾ ਵਾ, ਉੱਥੇ ਆਪਣਾ ਹੜ੍ਹਾਂ ਦੇ ਨਾਲ ਜਿਹੜੀ ਫਸਲ ਝੰਬੀ ਗਈ, ਝਾੜ ਘਟ ਗਿਆ, ਉਹਦੀ ਗੱਲ ਕੋਈ ਨਹੀਂ ਕਰ ਰਿਹਾ। ਸਿਰਫ ਤੇ ਸਿਰਫ ਸਿਆਸਤ ਹੋ ਰਹੀ ਆ। ਰਾਜਾ ਵੜਿੰਗ ਕੁਝ ਕਹਿੰਦਾ, ਕੇਜਰੀਵਾਲ ਕੁਝ ਕਹਿੰਦਾ ਵਾ, ਸੁਖਬੀਰ ਬਾਦਲ ਕੁਝ ਕਹਿੰਦਾ, ਪਰ ਜਦੋਂ ਜਦੋਂ ਇਹਨਾਂ ਦੇ ਰਾਜ ਵੀ ਲੋਕਾਂ ਨੇ ਵੇਖੇ ਆ, ਉਦੋਂ ਵੀ ਲੋਕਾਂ ਦੀ ਇਦਾਂ ਹੀ ਪੀੜਾ ਰਹੀ ਆ। ਅਸੀਂ ਅਸੀਂ ਤੇ ਜਥੇਬੰਦੀਆਂ ਦਾ ਨਾਰਾ ਵਾ, ਸਰਕਾਰਾਂ ਤੋਂ ਨਾ ਝਾਤ ਕਰੋ ਤੇ ਆਪਣੀ ਰਾਖੀ ਆਪ ਕਰੋ। ਅਸੀਂ ਲੋਕਾਂ ਨੂੰ ਇਹ ਨਾਰਾ ਦਿੰਦੇ ਆ ਨਾ ਇਹ ਤੋਂ ਬਾਅਦ ਤੁਸੀਂ ਬਦਲ ਕੇ ਵੇਖ ਲਓ, ਉਹ ਇਹ ਤੋਂ ਵੀ ਤੁਸੀਂ ਭਗਵੰਤ ਮਾਨ ਨੂੰ ਚੰਗਾ ਕਵਾ ਦੂਗਾ। ਜਿਹੜਾ ਅੱਜ ਕਈ ਲੋਕ ਕਹਿੰਦੇ ਬਾਦਲ ਚੰਗਾ ਸੀ, ਕੈਪਟਨ ਚੰਗਾ ਸੀ, ਪਰ ਜਿਹੜਾ ਇਹ ਤੋਂ ਬਾਅਦ ਆਊਗਾ, ਸਤਾਈ ਤੋਂ ਬਾਅਦ ਆਊਗਾ, ਉਹ ਕਹੂਗਾ ਭਗਵੰਤ ਮਾਨ ਚੰਗਾ ਸੀ। ਸੋ ਇਹ ਮਸਲੇ ਲੋਕਾਂ ਦੇ ਹੱਲ ਕਰਾਉਣ ਵਾਸਤੇ ਲੋਕਾਂ ਨੂੰ ਸੰਘਰਸ਼ ਦੇ ਟੇਕ ਰੱਖਣੀ ਚਾਹੀਦੀ ਆ, ਵੱਡੇ ਪੱਧਰ ਤੇ ਸੰਘਰਸ਼ ਦੇ ਮੈਦਾਨ 'ਚ ਆਉਣਾ ਚਾਹੀਦਾ, ਫਿਰ ਆਪੇ ਸਾਰੇ ਮਸਲੇ ਹੱਲ ਹੋਣਗੇ। ਕਾਣੀ ਵੰਡ ਅੱਜ ਤਰਨਤਾਰਨ ਨੂੰ ਕਰਕੇ ਉਹ ਇੱਥੋਂ ਸਾਡੀ ਜਿੰਨੀ ਖਾਦ ਉਧਰ ਚੁਕਾਈ ਜਾ ਰਹੀ ਆ, ਉਧਰ ਦੇ ਲੋਕਾਂ ਦੇ ਸਾਰੇ ਕੰਮ ਵੀ ਕੀਤੇ ਜਾ ਰਹੇ ਆ। ਜਿਮਣੀ ਚੋਣ ਆਉਂਦੀ ਲੋਕਾਂ ਦੇ ਲੋਕਲ ਕੰਮ ਹੋ ਜਾਂਦੇ ਆ, ਪਰ ਜਿਹੜਾ ਬਾਕੀ ਪੰਜਾਬ ਉਹ ਸਾਰਾ ਲਵਾਰਸ ਆ। ਰੋਜ਼ ਗੋਲੀ ਚੱਲ ਰਹੀ ਆ, ਰੋਜ਼ ਨੁਕਸਾਨ ਹੋ ਰਹੇ ਆ, ਕਿਸਾਨ ਸੜਕਾਂ ਦੇ ਨੇ, ਮਜ਼ਦੂਰ ਸੜਕਾਂ ਦੇ ਨੇ, ਹਰ ਭਾਈਚਾਰਾ ਸੜਕਾਂ ਤੇ ਆ, ਉਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਤੇ ਮੈਨੂੰ ਲਾਸਟ ਸਵਾਲ ਹੈ ਮੇਰੇ ਇਸ ਪ੍ਰਧਾਨ ਸਾਹਿਬ, ਪ੍ਰਸ਼ਾਸਨ ਨਾਲ ਕੀ ਮੀਟਿੰਗ ਹੋਈ ਆ, ਕੀ ਸਿੱਟਾ ਨਿਕਲਿਆ ਵਾ, ਕੋਈ ਤੁਹਾਨੂੰ ਪ੍ਰਸ਼ਾਸਨ ਨੇ ਕੋਈ ਆਸ਼ਵਾਸਨ ਦਵਾਇਆ ਚੀਜ਼ ਨੂੰ ਲੈ ਕੇ?
ਵੇਖੋ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਪ੍ਰਸ਼ਾਸਨ ਨੇ ਗੱਲਬਾਤ ਜਿਹੜੀ ਆ ਉਹ ਦੱਸੀ ਆ ਵੀ DAP ਜਿਹੜੀ ਆਪਾਂ ਛੇਤੀ ਡੀਸੀ ਸਾਹਿਬ ਆਪਣੇ ਡਾਇਰੈਕਟਰ ਪੰਜਾਬ ਨਾਲ ਗੱਲ ਕਰਕੇ ਛੇਤੀ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਨਗੇ। ਯੂਰੀਆ ਸਾਨੂੰ ਕਹਿੰਦੇ ਮੌਕੇ ਤੇ ਦੱਸੋ ਜਿੱਥੇ ਲੋੜ ਆ, ਉੱਥੇ ਅਸੀਂ ਦੇਖੋ ਕੀ ਕਰਦੇ ਆ, ਦਵਾਉਂਦੇ ਆ ਕਿ ਨਹੀਂ ਦਵਾਉਂਦੇ। ਟੀਐਸਪੀ ਬਾਰੇ ਗੱਲ ਕਰ ਰਹੇ ਆ ਤੇ ਟੀਐਸਪੀ ਹੁਣ ਕਹਿੰਦੇ ਆਈ ਆ, ਪਰ ਉਹਦੇ ਬਾਰੇ ਅਸੀਂ ਕਹਿੰਦੇ ਕਿਸਾਨਾਂ ਨੂੰ ਅਵੇਅਰ ਕਰੋ, ਜਾ ਕੇ ਜਾ ਕੇ ਕੈਂਪ ਲਾਏ ਜਾਣ, ਅਵੇਅਰ ਕੀਤਾ ਜਾਵੇ। ਸੋ ਸਾਡੀਆਂ ਮੰਗਾਂ ਨੇ, ਅਸੀਂ ਕਹਿਣਾ ਚਾਹੁੰਦੇ ਆ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਇਹ ਸੰਘਰਸ਼ ਇੱਦਾਂ ਚੱਲਦਾ ਰਹੂਗਾ। ਅਸੀਂ ਭਰੋਸਾ ਕਰਦੇ ਆ ਪ੍ਰਸ਼ਾਸਨ ਤੇ, ਪਰ ਸਾਡੇ ਮਸਲੇ ਹੱਲ ਹੋਣ। ਜੇ ਮਸਲੇ ਹੱਲ ਨਹੀਂ ਹੁੰਦੇ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਸੜਕਾਂ ਤੇ ਆਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ ਮੌਕੇ ਤੇ, ਡੀਐਸਪੀ ਸਾਹਿਬ ਵੀ ਪਹੁੰਚੇ ਨੇ। ਇਹ ਗੱਲਬਾਤ ਜ਼ਰੂਰ ਕਰਾਂਗੇ ਡਿਪਟੀ ਸਾਹਿਬ ਨਾਲ, ਕੀ ਆਸ਼ਵਾਸਨ ਦਵਾਇਆ ਵਾ ਕਿਸਾਨਾਂ ਨਾਲ, ਕੀ ਮੀਟਿੰਗ ਹੋਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ ਕੱਥੂ ਨੰਗਲ ਟੋਲ ਪਲਾਜ਼ੇ ਦੀਆਂ। ਡਿਪਟੀ ਸਾਹਿਬ, ਕੀ ਮੀਟਿੰਗ ਹੋਈ ਆ ਕਿਸਾਨਾਂ ਨਾਲ, ਕੋਈ ਸਿੱਟਾ ਨਿਕਲਿਆ ਚੀਜ਼ ਦਾ ਲੈ ਕੇ?
ਹਾਂਜੀ ਬਿਲਕੁਲ ਜੀ, ਅ, ਸਾਰੇ ਸੰਬੰਧਿਤ ਜਿਹੜੇ ਆ ਅਧਿਕਾਰੀ ਆਏ ਨੇ ਤੇ ਇਹਨਾਂ ਦੀ ਮੀਟਿੰਗ ਕਰਾਤੀ ਆ। ਐਸਡੀਐਮ ਸਾਹਿਬ ਵੀ ਆਏ ਸੀਗੇ ਤੇ ਡੀਸੀ ਸਾਹਿਬ ਨਾਲ ਵੀ ਕੱਲ ਦੀ ਇਹਨਾਂ ਦੀ ਮੀਟਿੰਗ ਫਿਕਸ ਹੋ ਗਈ ਹੈ ਜੀ। ਹਾਂਜੀ,
ਲੱਗਦਾ ਹੁਣ ਜਿਹੜਾ ਧਰਨਾ ਵਾ ਚੁੱਕਿਆ ਜਾਊਗਾ ਇੱਥੋਂ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਤਾਂ ਹੀ ਇਹਨਾਂ ਦੀ ਗੱਲ ਹੋਈ ਹੈ ਸਾਡੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਮੌਕੇ ਤੋਂ ਅਧਿਕਾਰੀ ਪਹੁੰਚੇ ਨੇ, ਉਹਨਾਂ ਕਿਹਾ ਵੀ ਪ੍ਰਸ਼ਾਸਨ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪਹੁੰਚਾਈ ਗਈਆਂ ਨੇ ਤੇ ਜਲਦੀ ਜਿਹੜਾ ਵਾ ਟੋਲ ਪਲਾਜ਼ੇ ਤੋਂ ਜਿਹੜਾ ਧਰਨਾ ਜਿਹੜਾ ਚੁੱਕਿਆ ਜਾਊਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।